ਕੱਟ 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 ਕੱਟ। ਬਠਿੰਡਾ ਬੁਢਲਾਡਾ, ਬਠਿੰਡਾ ਬੁਢਲਾਡਾ, ਬਠਿੰਡਾ।
ਟੈਂ ਟੈਂ, ਦੇਖ ਓਏ, ਇਹਦੇ ਨਾਲ ਬਣਦਾ ਚਿੱਟੇ ਚਿੱਟੇ।
ਬੂ ਮੈਂ ਮਰ ਜਾ, ਲੈ ਕਮਲੇ ਕਿਸੇ ਥਾਂ ਨੇ ਕਿਵੇਂ ਲੱਗੇ ਪਏ ਨੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਾਹਿਬ। ਹੈਲੋ।
ਹੈਲੋ, ਹੋਰ ਭਾਈ ਸਰੀਰ ਕਿਵੇਂ, ਤਕੜੇ ਹੋ?
ਠੀਕ ਠਾਕ ਬਈ।
ਅੱਛਾ, ਭੋਲਾ ਬੋਲਦਾ ਸੀ ਕੋਟ ਵਾਲਾ। ਹੋਰ ਠੀਕ ਹੋ? ਘਰੇ ਪਰਿਵਾਰ ਲੋਟ ਹੈ?
ਹਾਂ, ਠੀਕ ਠਾਕ ਬਈ ਸਾਰੇ।
ਅੱਛਾ, ਉਹ ਭਾਈ ਗੁੱਡੀਆਂ ਦਾ ਰਿਸ਼ਤਾ ਕਰਤਾ ਕਿ ਕਰਿਆ ਨਹੀਂ ਹਲੇ?
ਹਜੇ ਤਾਂ ਭਾਈ ਕਰਿਆ ਨਹੀਂ ਹੈਗਾ।
ਅੱਛਾ।
ਹਾਂ, ਜੇ ਕੋਈ ਤੇਰੀ ਨਿਗਾਹ 'ਚ ਮੁੰਡਾ ਹੈਗਾ ਤਾਂ ਦੱਸ ਪਾ ਦੇ ਭਾਈ, ਕਰ ਦਾਂਗੇ।
ਹਾਂ, ਉਹ ਭਾਈ ਤੈਨੂੰ ਮੈਂ ਦੱਸਦਾ ਸੀ, ਮੇਰੀ ਨਿਗਾਹ 'ਚ ਤਾਂ ਮੁੰਡਾ ਹੈਗਾ, ਮੈਂ ਦੋ ਮੁੰਡੇ ਨੇਗੇ, ਮੈਂ ਰਿਸ਼ਤਾ ਕਰਾਉਣਾਗਾ।
ਅੱਛਾ ਭਾਈ।
ਹਾਂ।
ਫਿਰ ਭਾਈ ਤੂੰ ਭੋਲੇ ਘਰੇ ਆ ਜੀ ਹਨਾ, ਸਲਾਹ ਕਰ ਲਈ ਘਰੇ ਆ ਕੇ, ਇਹ ਕੰਮ ਹੁੰਦੇ ਆ ਹਨਾ, ਫੋਨਾਂ ਤੇ ਥੋੜੀ ਗੱਲਾਂ ਹੁੰਦੀਆਂ ਇਹ।
ਹਾਂ, ਚਲੋ ਠੀਕ ਆ, ਫਿਰ ਮੈਂ ਟਾਈਮ ਕੱਢ ਕੇ ਭਾਈ ਘਰੇ ਮਾਰਦਾ ਕਿਸੇ ਵੇਲੇ ਗੇੜਾ, ਠੀਕ ਹੈ?
ਹਾਂ, ਠੀਕ ਆ ਭਾਈ।
ਠੀਕ ਆ ਭਾਈ, ਠੀਕ ਆ।
ਲੈ ਭੋਲਾ ਆਉਂਦਾ ਗਾ ਤੇ ਘਰੇ ਵੀ ਸਲਾਹ ਕਰਨੀ ਆ, ਦੋ ਕਹਿੰਦੇ ਮੁੰਡੇ ਆ ਤੇ ਵੀ ਉਹਨਾਂ ਵਾਸਤੇ, ਕੁੜੀਆਂ ਵਾਸਤੇ ਰਿਸ਼ਤਾ ਕਰਨਾ। ਰਮਨ, ਰਮਨ।
ਹਾਂ ਮੰਮੀ, ਆਉਣੀ ਹੈਗੀ।
ਉਰੇ ਆ ਪੁੱਤ।
ਹਾਂ ਮਾਂ, ਦੱਸ ਕੀ ਗੱਲ ਹੈ?
ਉਹ ਨਾ ਆਪਣੀ ਰਿਸ਼ਤੇਦਾਰੀ ਚੋਂ, ਦੂਰ ਦੀ ਚੋਂ ਉਹ ਤਾਂ ਤੇਰਾ ਭੋਲਾ ਮਾਮਾ ਆਉਂਦਾ ਗਾ।
ਅੱਛਾ।
ਤੇ ਉਹ ਕਹਿੰਦਾ ਵੀ ਕੁੜੀਆਂ ਦਾ ਮੈਂ ਰਿਸ਼ਤਾ ਕਰਾਉਂਗਾ।
ਅੱਛਾ।
ਹਾਂ।
ਤੇ ਬੇਬੇ ਤੂੰ ਪੁੱਛ ਲੈਂਦੀ ਵੀ ਮੁੰਡੇ ਕੋਈ ਕੰਮ ਧੰਦਾ ਵੀ ਕਰਦੇ ਨੇ ਕਿ ਘਰੀ ਕੰਮ ਕਰਦੇ ਨੇ?
ਉਹ ਪੁੱਤ ਘਰੇ ਆਊਗਾ ਫਿਰ, ਉਹ ਤੋਂ ਫਿਰ ਘਰੇ ਗੱਲ ਕਰਾਂਗੇ।
ਅੱਛਾ। ਚੱਲ ਹੈਂ ਕਰ ਲੈ।
ਪੁੱਤ ਗੱਲ ਤਾਂ ਮੈਂ ਉਹਦੇ ਨਾਲ ਸਾਰੀ ਖੋਲੂੰਗੀ।
ਅੱਛਾ।
ਹਾਂ, ਤੇ ਵੀ ਪੁੱਛਾਂਗੇ ਆਪਾਂ ਵੀ ਕਿਵੇਂ ਆ, ਵੀ ਹੁਣ ਆਪਾਂ ਕਰ ਦਈਏ ਰਿਸ਼ਤਾ ਤੁਹਾਡਾ।
ਕੋਈ ਨਾ ਬੇਬੇ, ਜਿਵੇਂ ਤੈਨੂੰ ਠੀਕ ਲੱਗਦਾ ਨਾ ਤੂੰ ਉਵੇਂ ਹੀ ਕਰ ਲਾ, ਤੂੰ ਕਿਹੜਾ ਸਾਡਾ ਮਾੜਾ ਸੋਚੇਂਗੀ ਹਨਾ।
ਹਾਂ, ਗਗਨ ਨੂੰ ਪੁੱਛ ਲੈ ਪੁੱਤ ਫਿਰ ਤੂੰ।
ਗਗਨ ਕਾਲਜ ਗਈ ਹੋਈ ਆ, ਮੈਂ ਜਦੋਂ ਉਹ ਆ ਗਈ ਉਦੋਂ ਉਹਦੇ ਨਾਲ ਆਪ ਹੀ ਗੱਲ ਕਰਕੇ ਤੈਨੂੰ ਦੱਸ ਦੂੰਗੀ।
ਠੀਕ ਆ ਪੁੱਤ। ਪੁੱਤ ਤੂੰ ਰੋਟੀ ਪਕਾ ਲਾ, ਟਾਈਮ ਬਹੁਤ ਹੋ ਗਿਆ।
ਚੱਲ ਕੋਈ ਨਾ ਬੇਬੇ, ਮੈਂ ਬਣਾਉਣੀ ਆ ਰੋਟੀ ਤਾਂ। ਆ ਗਈ ਗਗਨ?
ਹਾਂ, ਆ ਗਈ।
ਤੇ ਮੈਂ ਕਹਿੰਦੀ ਸੀ ਤੈਨੂੰ, ਮਹਾ ਮੰਮੀ ਐ ਕਹਿੰਦੀ ਸੀਗੀ ਵੀ ਆਪਣੇ ਰਿਸ਼ਤੇ ਬਾਰੇ, ਦੂਰ ਦਾ ਰਿਸ਼ਤੇਦਾਰੀ ਚੋਂ ਆਪਣੀ ਚੋਂ ਮਾਮਾ ਲੱਗਦਾ ਆਪਣਾ, ਵੀ ਉਹ ਗੱਲ ਕਰਦਾ ਸੀਗਾ, ਫੋਨ ਆਇਆ ਸੀ ਤੇ ਕਹਿੰਦਾ ਵੀ ਦੋ ਮੁੰਡੇ ਨੇ ਸਕੇ ਭਾਈ ਨੇਗੇ ਤੇ ਵੀ ਤੁਹਾਡਾ ਰਿਸ਼ਤਾ ਕਰ ਦਈਏ।
ਅੱਛਾ।
ਮੈਂ ਮੰਮੀ ਨੂੰ ਐ ਕਿਹਾ ਸੀਗਾ, ਮੈਂ ਕਿਹਾ ਵੀ ਚੱਲ ਜਿਵੇਂ ਤੈਨੂੰ ਠੀਕ ਲੱਗਦਾ। ਉਹ ਕਹਿੰਦੀ ਤੂੰ ਇੱਕ ਵਾਰੀ ਗਗਨ ਨੂੰ ਪੁੱਛ ਲਈ।
ਆਪਾਂ ਨੂੰ ਕੀ ਪੁੱਛਣਾਗਾ, ਜਿਵੇਂ ਮੰਮੀ ਨੂੰ ਠੀਕ ਲੱਗਦਾ ਕਰ ਲਈ।
ਚੱਲ ਫਿਰ ਆਪਾਂ ਜਾ ਕੇ ਗੱਲ ਕਰ ਲੈਣੇ, ਤੂੰ ਵੀ ਕਹਿ ਦੀ ਫਿਰ ਉਹਨੂੰ, ਐਂ ਜੇ ਹੋ ਜਾਊਗਾ ਵੀ ਦੋਨਾਂ ਨੇ ਗੱਲ ਕਰ ਲਈ ਹਨਾ।
ਹਾਂ, ਠੀਕ ਹੈ, ਆ ਜਾ ਕਰ ਲੈਣੇ।
ਹਾਂ ਠੀਕ ਆ। ਬੇਬੇ ਆ ਗਈ ਗਗਨ, ਕਰ ਲੈ ਤੂੰ ਗੱਲ ਇਹਦੇ ਨਾਲ, ਮੈਂ ਹੁਣ ਤਾਂ ਇਹਨੂੰ ਦੱਸਤਾ ਸਾਰਾ ਕੁਝ।
ਦੇਖ ਪੁੱਤ, ਮੈਂ ਤੁਹਾਨੂੰ ਹਨਾ ਪੜ੍ਹਾਈ ਲਿਖਾਈ ਕਰਾਈ, ਬਿਨਾਂ ਪਿਓ ਤੋਂ ਤੁਹਾਨੂੰ ਪੜ੍ਹਾਇਆ ਪਾਲਿਆ ਹਨਾ, ਮੁੰਡੇ ਨੂੰ ਬਾਹਰ ਭੇਜਿਆ ਹਨਾ, ਤੇ ਵੀ ਦੇਖੋ ਚੰਗਾ ਹੀ ਹੋਊਗਾ ਰਿਸ਼ਤਾ ਤਾਂ।
ਕੋਈ ਨਾ ਮੰਮੀ, ਤੁਸੀਂ ਕਿਹੜਾ ਮਾੜਾ ਸੋਚੋਗੇ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ, ਸਾਨੂੰ ਤਾਂ ਕੋਈ ਉਹ ਨਹੀਂ ਹੈਗਾ।
ਦੇਖ ਪੁੱਤ, ਉਹ ਨਾ ਤੇਰਾ ਮਾਮਾ ਕਰਾਉਂਦਾ ਦੇਖ ਰਿਸ਼ਤਾ ਹਨਾ, ਉਹ ਚੰਗੇ ਥਾਈਂ ਖੜਾਊ ਆਪਾਂ ਨੂੰ, ਉਹ ਕਿਹੜਾ ਆਪਣਾ ਉਹ ਕਰੂਗਾ। ਦੇਖ ਮੁੰਡਾ ਨਿਆਣਾ ਗਾ ਹਨਾ, ਢੂਹ ਵਾਲੇ ਬੰਦੇ ਮਿਲ ਜਾਣਗੇ ਆਪਾਂ ਨੂੰ, ਹੋਰ ਕੀ ਚਾਹੀਦਾ।
ਠੀਕ ਆ, ਬਸ ਕੋਈ ਨਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ।
ਠੀਕ ਹੈ ਬੇਬੇ, ਤੂੰ ਐਂ ਕਰੀ, ਨਾਲੇ ਤਾਂ ਵੀਰੇ ਨਾਲ ਸਲਾਹ ਕਰ ਲਈ, ਸਾਡੀ ਤਾਂ ਸਲਾਹ ਹੀ ਹੈ ਤੇਰੇ ਨਾਲ ਹਨਾ, ਤੇ ਨਾਲੇ ਤੂੰ ਮਾਮੇ ਨੂੰ ਫੋਨ ਕਰਦੀ, ਫਿਰ ਮਾਮਾ ਆ ਕੇ ਦੇਖ ਆਊਗਾ।
ਹਾਂ ਠੀਕ ਹੈ ਪੁੱਤ, ਫਿਰ ਮੈਂ ਭੋਲੇ ਨੂੰ ਫੋਨ ਆਊਗਾ, ਭੋਲਾ ਆਊਗਾ, ਭੋਲੇ ਨੂੰ ਕਹਿ ਕੇ ਤੇ ਤੇਰੇ ਮਾਮੇ ਨਾਲ ਸਲਾਹ ਕਰਕੇ ਫਿਰ ਉਹ ਦੋਨੇ ਦੇਖਣਗੇ ਮਾਸੀਆਂ ਦੇ ਪੁੱਤ।
ਹੂੰ, ਹਾਂ, ਐਂ ਕਰ ਲਈ।
ਚੱਲ ਠੀਕ ਆ ਬੇਬੇ, ਤੂੰ ਬੈਠ, ਅਸੀਂ ਰੋਟੀ ਟੁੱਕ ਦਾ ਕਰ ਲਈਏ ਫਿਰ।
ਠੀਕ ਹੈ ਪੁੱਤ, ਚੰਗਾ, ਰੋਟੀ ਪਕਾ ਲਓ। ਲੈ ਕਿੰਨੀਆਂ ਚੰਗੀਆਂ ਧੀਆਂ ਮੇਰੀਆਂ ਹੈਂ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦੀਆਂ, ਮੈਨੂੰ ਮਾਣ ਆ ਮੇਰੀਆਂ ਧੀਆਂ ਤੇ।
ਉਹ ਘਰੇ ਹੋ ਭਾਈ? ਕੋਈ ਕੁੱਤਾ ਕੱਤਾ ਤਾਂ ਨਹੀਂ ਖੁੱਲਾ ਕਿਤੇ?
ਆ ਜਾ ਭਾਈ, ਕੁੱਤਾ ਤਾਂ ਹੈ ਨੀ ਗਾ।
ਉਹ ਹੋਰ ਭਾਈ ਠੀਕ ਹੋ?
ਠੀਕ ਆ ਭਾਈ।
ਉਹ ਠੰਡ ਦਾ ਟਾਈਮ ਆ ਭਾਈ, ਮਹਾ ਕੁੱਤੇ ਕੱਤਾ ਜਾਂ ਕਈ ਵਾਰ ਕੋਈ ਬਦਲੇ ਮੁੜ ਕੇ ਆਰਾਮ ਨਹੀਂ ਆਉਂਦਾ।
ਨਾ ਭਾਈ, ਆਪਾਂ ਤਾਂ ਰੱਖਦੇ ਨਹੀਂ ਕੁੱਤਾ।
ਹੋਰ ਠੀਕ ਹੋ? ਵਧੀਆ ਪਰਿਵਾਰ ਠੀਕ ਆ? ਘਰੇ ਵਧੀਆ ਲੋਟ ਹੈ?
ਸਾਰੇ ਠੀਕ ਠਾਕ ਭਾਈ, ਵਧੀਆ। ਰਮਨ, ਪਾਣੀ ਲੈ ਕੇ ਆ ਪੁੱਤ।
ਉਹ ਭਾਈ ਪਾਣੀ ਦਾ ਬਸ ਮੈਂ ਠੰਡ ਜੀ ਲੱਗੀ ਹੋਈ ਆ, ਚਾਹ ਨੂੰ ਕਹਿ ਦਿਓ ਬਸ, ਗੱਲਾਂ ਚਾਹ ਹੀ ਪੀ ਲਾਂਗੇ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ
ਰਮਨ ਪੁੱਤ, ਚਾਹ ਲਿਆ ਤੇਰੇ ਮਾਮੇ ਵਾਸਤੇ।
ਹਾਂ, ਚਾਹ ਬਣਾ ਲੈਣੀ ਮੈਂ।
ਮੈਂ ਤਾਂ ਬਈ ਤੈਨੂੰ ਉਡੀਕੀ ਜਾਂਦੀ ਸੀਗੀ ਤੇ ਵੀ ਕਿਹੇ ਜਿਹੇ ਮੁੰਡੇ ਆ, ਕਿਹੇ ਜਿਹਾ ਘਰ ਬਾਰ ਆਗਾ, ਵੀ ਸਲਾਹ ਕਰ ਲਾਂਗੇ।
ਉਹ ਘਰ-ਬਾਰ ਤਾਂ ਭਾਈ ਬਾਹਲਾ ਚੰਗਾ ਗਾ, ਬਾਹਲੇ ਹੀ ਸਿਆਣੇ ਮੁੰਡੇ ਨੇ ਤੇ ਬਹੁਤ ਸੋਹਣੇ ਨੇ। ਲੈ ਤੂੰ ਮੁੰਡਿਆਂ ਦੀ ਫੋਟੋ ਦਿਖਾਉਣਾ ਮੈਂ ਤੈਨੂੰ ਮੋਬਾਈਲ 'ਚ। ਆਹ ਦੇਖ ਭਾਈ, ਮੁੰਡੇ ਦੇਖ ਕਿੱਡੇ ਸੋਹਣੇ ਨੇ ਦੋਨੇ।
ਭਾਈ ਮੁੰਡੇ ਤਾਂ ਸੋਹਣੇ ਆ, ਕੁੜੀਆਂ ਵਰਗੇ ਹੀ ਹੈਗੇ।
ਹਾਂ ਭਾਈ ਮੁੰਡੇ ਤਾਂ ਸੋਹਣੇ ਆ, ਨਾਲੇ ਕੁੜੀਆਂ ਨੂੰ ਦਿਖਾ ਲਿਓ, ਅੱਜ ਕੱਲ੍ਹ ਜ਼ਮਾਨਾ ਗਾ, ਕੁੜੀਆਂ ਨਾਲ ਰਾਏ ਕਰ ਲਿਓ। ਨਾਲੇ ਮੈਨੂੰ ਕੁੜੀਆਂ ਦੀਆਂ ਫੋਟੋਆਂ ਵੀ ਦੇ ਦਿਓ, ਮੈਂ ਵੀ ਦਿਖਾ ਦੂੰਗਾ।
ਕੋਈ ਨਹੀਂ ਭਾਈ, ਦੇ ਦਾਂਗੇ, ਕੁੜੀਆਂ ਦੀ ਤਾਂ ਰਹੀ ਹੈਗੀ, ਜਦੋਂ ਸਾਡੀ ਰਾਏ ਵਿੱਚ ਕੁੜੀਆਂ ਦੀ ਤਾਂ ਆਪੇ ਹੋਊਗੀ।
ਬਾਈ ਬਹੁਤ ਵਧੀਆ ਪਰਿਵਾਰ ਆ, ਕਾਰੋਬਾਰ ਬਹੁਤ ਤਕੜਾ ਗਾ।
ਬਈ ਜ਼ਮੀਨ ਜਮੂਨ ਹੈਗੀ ਆ?
ਹਾਂ ਭਾਈ ਜ਼ਮੀਨ ਦੇ ਤਾਂ 20 ਕਿੱਲੇ ਨੇਗੇ, 10-10 ਕਿੱਲੇ ਮੁੰਡਿਆਂ ਨੂੰ ਆਉਂਦੇ ਨੇ ਜ਼ਮੀਨ ਦੇ। ਬਾਕੀ ਪੈਸੇ ਉਹਨਾਂ ਕੋਲੇ ਵਾਧੂ ਨੇ, ਉਹਨਾਂ ਦਾ ਪਿਓ ਉੱਥੇ ਰਾਜਸਥਾਨ 'ਚ ਠੇਕੇਦਾਰੀ ਕਰਦਾਗਾ, ਵਾਧੂ ਪੈਸੇ ਨੇ, ਸੋਹਣਾ ਕਾਰੋਬਾਰ ਹੈਗਾ।
ਲੈ ਭਾਈ ਉਹਨਾਂ ਕੁੜੀ ਇਹਦੇ ਮਾਮੇ ਨੂੰ ਭੇਜ ਦਾਂਗੇ ਅਸੀਂ, ਤੁਸੀਂ ਦੋਨੇ ਜਾਣੇ ਦੇਖ ਆਇਓ, ਤਸੱਲੀ ਕਰ ਆਊਗਾ ਉਹਦਾ ਮਾਮਾ। ਮਾਸੀਆਂ ਦੇ ਪੁੱਤ ਤੁਸੀਂ ਕਿਹੜਾ ਤੂੰ ਭਾਈ ਕਿਹੜਾ ਮਾੜੀ ਕਰੇਗਾ ਸਾਡੀ।
ਉਹ ਲੈ ਭਾਈ ਤਸੱਲੀ ਵਾਲੀ ਕਿਹੜੀ ਗੱਲ ਆ, ਮੈਂ ਕੋਈ ਅੱਜ ਦਾ ਵਿਚੋਲਾ ਥੋੜੀ ਆ, ਮੈਂ ਸਾਰੀ ਉਮਰ ਦਾ ਵਿਚੋਲਾਂਗਾ। ਫੇਰ ਕੀ ਹੋ ਗਿਆ ਜੇ ਮੈਂ ਤੇਰੇ ਨਾਲ ਉਮਰ 'ਚ ਛੋਟਾਂਗਾ, ਹੈਗੇ ਤਾਂ ਆਪਾਂ ਫੇਰ ਵੀ ਰਿਸ਼ਤੇਦਾਰੀ ਤਾਂ ਭੈਣ ਭਰਾ ਵਾਲੀ ਆ। ਤੂੰ ਫਿਕਰ ਨਾ ਕਰ, ਮੈਂ ਸਾਰੀ ਉਮਰ ਦਾ ਵਿਚੋਲਾਂਗਾ, ਕਿਸੇ ਗੱਲ ਦੀ ਤੂੰ ਟੈਨਸ਼ਨ ਨਾ ਲੈ।
ਆ ਲਓ ਚਾਹ ਲੈ ਲਓ।
ਆ ਲੈ ਚਾਹ ਲੈ ਲਓ।
ਉਹ ਭਾਈ ਇਹ ਕੁੜੀ ਵੱਡੀ ਐ ਕਿ ਦੂਜੀ ਵੱਡੀ ਐ?
ਭਾਈ ਇਹ ਤਾਂ ਹੈਗੀ ਆ ਵੱਡੀ ਰਮਨ ਤਾਂ, ਉਹ ਛੋਟੀ ਆ ਗਗਨ, ਦੇਖਣ ਨੂੰ ਇੱਕੋ ਜਿਹੀਆਂ ਹੀ ਲੱਗਦੀਆਂ ਹੁੰਦਲ ਹੇਲ।
ਉਹ ਚੱਲ ਭਾਈ ਵਧੀਆ ਹੋ ਜਾਊਗਾ, ਦੋਨੇ ਇੱਕ ਘਰ ਵਗ ਜਾਣਗੀਆਂ, ਨਾਲੇ ਸਾਰੀ ਉਮਰ ਦਾ ਤੈਨੂੰ ਫਿਕਰ ਮੁੱਕ ਜਾਊਗਾ। ਚੰਗੇ ਬੰਦੇ ਨਾਲ ਹੋਰ ਰਿਸ਼ਤਾ ਤੁਹਾਡਾ ਜੜਾਇਆਗਾ, ਮਾੜਾ ਬੰਦਾ ਤਾਂ ਸਾਰੀ ਉਮਰ ਤੰਗ ਕਰਦਾ ਨਾਲੇ।
ਬਈ ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਵੀ ਮਾੜਾ ਆਵੇ ਨਾ, ਮਾੜਾ ਜੰਮੇ ਨਾ।
ਉਹ ਹਾਂ ਭਾਈ, ਇਹ ਤਾਂ ਗੱਲ ਹੈਗੀ ਆ, ਵਿਆਹ ਜ਼ਿੰਦਗੀ 'ਚ ਇੱਕ ਵਾਰੀ ਹੋਣਾ ਹੁੰਦਾ। ਦੇਖ ਜੇ ਚੰਗਾ ਰਿਸ਼ਤੇਦਾਰ ਟੱਕਰ ਜੇ ਨਾ ਤਾਂ ਸਾਰੀ ਉਮਰ ਦੇ ਉਹ ਹੋ ਜਾਂਦਾ, ਜੇ ਮਾੜਾ ਟੱਕਰ ਜੇ ਉਹਦੇ ਵਰਗਾ ਭਾਈ ਦੁੱਖ ਨਹੀਂ ਕੋਈ ਹੈਗਾ।
ਬਈ ਇਹੀ ਗੱਲ ਤੋਂ ਡਰਦੇ ਆ ਵੀ ਮਾੜੇ ਨਾਲ ਫਿਰ ਔਖਾ ਹੋ ਜਾਂਦਾ ਸਾਰੀ ਉਮਰ।
ਉਹ ਚੱਲ ਕੋਈ ਗੱਲ ਨਹੀਂ ਭਾਈ, ਮੈਂ ਹੁਣ ਚੱਲਦਾਗਾ, ਤੇ ਉਹ ਜਿੱਦੇ ਸਿਮਰੇ ਬਾਈ ਨੇ ਆਉਣਾ ਹੋਇਆ ਨਾ ਤਾਂ ਮੈਨੂੰ ਤੂੰ ਫੋਨ ਕਰਦੀ, ਮੈਂ ਮੂਹਰੇ ਆ ਜਾਊਂਗਾ, ਦਿਖਾ ਲਿਆਉਂਗਾ ਭਾਈ, ਤਸੱਲੀ ਬਖਸ਼ ਜਗ੍ਹਾ ਗੀ, ਆਪਾਂ ਦੇਖ ਕੇ ਵਧੀਆ ਚੰਗੇ ਥਾਂ ਕਰਾਂਗੇ।
ਹਾਂ ਬਾਈ, ਕੱਲ ਨੂੰ ਬੁੱਧਵਾਰ ਆ, ਮੈਂ ਉਹਨੂੰ ਸਿਮਰੇ ਨੂੰ ਫੋਨ ਕਰਦੀ ਆ ਤੇ ਤੁਸੀਂ ਜਾ ਕੇ ਦੇਖ ਆਇਓ, ਮੂਹਰੇ ਆ ਜੀ ਤੂੰ।
ਉਹ ਚੱਲ ਠੀਕ ਆ ਭਾਈ, ਮੈਂ ਚੱਲਦਾਗਾ, ਇੱਕ ਮੈਂ ਹੋਰ ਰਿਸ਼ਤਾ ਦਿਖਾਉਣਾਗਾ, ਕਿਉਂ ਫਿਰ ਮੈਂ ਰਿਸ਼ਤੇ ਬਾਬਾ ਕਰਾਉਣਾਗਾ ਨਾ, ਹੁਣ ਇੱਕ ਹੋਰ ਰਿਸ਼ਤਾ ਜਾਂ ਜਾਂਦੇ ਜਾਂਦੇ ਰਾਹ 'ਚ ਉਹ ਵੀ ਦਿਖਾਉਣਾਗਾ ਮੈਂ ਜਾਂਦੇ ਹੋਏ।
ਵੀਰੇ ਰੋਟੀਆਂ ਬਣਾਈ ਜਾਂਦੀਆਂ ਕੁੜੀਆਂ, ਰੋਟੀ ਖਾ ਕੇ ਜਾਈ ਤੂੰ।
ਉਹ ਨਾ ਨਾ ਭਾਈ, ਰੋਟੀ ਦੀ ਮੈਨੂੰ ਕੋਈ ਸੰਗ ਆ, ਮੈਂ ਕਿਹੜਾ ਕੋਈ ਬਗਾਨੇ ਘਰ ਆਇਆ। ਲੈ ਚਲੋ ਕੋਈ ਗੱਲ ਨਹੀਂ, ਤੁਸੀਂ ਫੋਨ ਕਰ ਦਿਓ ਤੇ ਮੈਂ ਹੁਣ ਚੱਲਦਾਗਾ। ਸਾਰਾ ਵਾਹਣ ਇਹਨਾਂ ਦੀ ਆ ਮੁੰਡਿਆਂ ਦਾ।
ਹੂੰ। ਅੱਛਾ ਅੱਛਾ ਅੱਛਾ।
ਹਾਂ ਜਿੱਥੇ ਆਪਾਂ ਚੱਲੇ ਆ ਸਾਰਾ ਵਾਹਣ ਇਹਨਾਂ ਦੀ ਆ, 20 ਕਿੱਲੇ ਵਾਹਣ ਨੇ, 10-10 ਕਿੱਲੇ ਆਉਂਦੇ ਦੋਨਾਂ ਭਰਾਵਾਂ ਨੂੰ।
ਅੱਛਾ ਅੱਛਾ। ਅੱਛਾ ਅੱਛਾ। ਅੱਛਾ ਅੱਛਾ। ਅੱਛਾ ਅੱਛਾ।
ਵਧੀਆ। ਬਾਕੀ ਤੂੰ ਦੇਖ ਲਈ, ਤੂੰ ਵੱਡਾ ਮੇਰੇ ਨਾਲੇ ਸਿਆਣਾ।
ਅੱਛਾ ਅੱਛਾ।
ਲੈ ਆ ਜਾ, ਘਰ ਹੀ ਨਹੀਂ ਮੈਨੂੰ ਲੱਗਦਾ, ਉਹ ਮੁੰਡਿਆਂ ਦੀ ਮਾਂ ਹੀ ਬੈਠੀ ਹੈ ਮੈਨੂੰ ਲੱਗਦਾ।
ਹੂੰ। ਉਹ ਬੈਠੇ ਨੇ। ਹੂੰ ਹੂੰ।
ਉਹ ਹੋਰ ਭਾਈ ਠੀਕ ਹੋ?
ਹਾਂ ਬਾਈ, ਠੀਕ ਠਾਕ। ਬਹਿ ਜਾਓ ਬਈ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਖਾਤਰ।
ਆਹ ਦੇਖ ਬਈ, ਵਧੀਆ ਘਰ-ਬਾਰ ਆ, ਦੋ ਟਰੈਕਟਰ ਨੇ, ਬਾਹੀ ਬੱਲਾ ਵੀ ਕਰਦੇ ਨੇ ਮੁੰਡੇ, ਵਧੀਆ ਸੋਹਣਾ ਕਾਰੋਬਾਰ ਹੈ, ਵਧੀਆ ਚੰਗੀ ਮੋਟਰ ਮੋਟਰ ਸਾਰਾ ਕੁਝ ਇਹ ਵੀ ਘਰੇ ਹੀ ਲੱਗਿਆ ਹੋਇਆਗਾ। ਉਹ ਭਾਈ ਸਿੰਦਰੇ ਮੁੰਡੇ ਨਹੀਂ ਦੀਂਦੇ ਭਾਈ, ਕਿੱਥੇ ਗਏ ਨੇ?
ਅੰਦਰ ਹੀ ਨੇ ਬਾਈ, ਮੈਂ ਬਾਜ ਮਾਰਦੀ ਹੈਗੀ ਉਹਨਾਂ ਨੂੰ।
ਹਾਂ ਹਾਂ, ਬੁਲਾ ਭਾਈ ਬੁਲਾ।
ਬਿਕਰਾ, ਉਰੇ ਆ ਜਾ ਭਾਈ ਗੋਗੀ।
ਹਾਂ ਉਹ ਭਾਈ ਸਿੰਦਰੇ, ਮੈਂ ਤੈਨੂੰ ਦੱਸਿਆ ਸੀ ਫੋਨ ਤੇ, ਤੇ ਮੁੰਡਿਆਂ ਵਾਸਤੇ ਮਹਾ ਰਿਸ਼ਤਾ ਦਿਖਾਇਆ, ਦੋ ਕੁੜੀਆਂ ਨੇਗੀਆਂ, ਇਹ ਕੁੜੀਆਂ ਦਾ ਮਾਮਾ ਭਾਈ।
ਹਾਂ ਬਾਈ, ਉਹ ਤਾਂ ਠੀਕ ਹੈ, ਤੁਸੀਂ ਘਰ-ਬਾਰ ਦੇਖੋ ਤੇ ਜ਼ਮੀਨ ਜਾਇਦਾਦ ਦੇਖੋ, ਤੇ ਮੁੰਡੇ ਤਾਂ ਤੁਸੀਂ ਹੁਣ ਦੇਖ ਹੀ ਲਓਗੇ।
ਉਹ ਨਾਲੇ ਭਾਈ ਤੁਹਾਡੀ ਕੋਈ ਮੰਗ ਤੰਗ ਹੋਵੇ ਤਾਂ ਉਹ ਵੀ ਦੱਸ ਦਿਓ।
ਭਾਈ ਦੇਖ, ਮੰਗ ਤੰਗ ਤਾਂ ਸਾਡੀ ਕੋਈ ਨਹੀਂ ਹੈਗੀ, ਸਾਡੇ ਸਭ ਕੁਛ ਆ ਸੁੱਖ ਨਾਲ ਘਰੇ। ਕੁੜੀਆਂ ਬਸ ਸਿਆਣੀਆਂ ਹੋਣ, ਸਾਡਾ ਘਰ ਸੰਭਾਲਣ ਵਾਲੀਆਂ ਹੋਣ।
ਉਹ ਭਾਈ ਗੱਲ ਖੋਲੀ ਚੰਗੀ ਆ। ਦੇਖ, ਮੈਂ ਤਾਂ ਜਿੰਨੇ ਵੀ ਰਿਸ਼ਤੇ ਕਰਾਏ ਨੇ, ਮੈਂ ਤਾਂ ਪਹਿਲਾਂ ਗੱਲ ਅਗਲੇ ਦੇ ਮੂੰਹ ਤੇ ਖੋਲਦਾ ਹੁੰਨਾ, ਬਾਅਦ ਚ ਭਾਈ ਰੌਲਾ ਪੈਂਦਾ, ਫੇਰ ਔਖਾ ਗਾ।
ਹਾਂ ਭਾਈ, ਮੈਂ ਇਹਨਾਂ ਦੇ ਪਿਓ ਨਾਲ ਗੱਲ ਕਰੀ ਤੀ, ਉਹ ਕਹਿੰਦਾ ਵੀ ਜੇ ਭੋਲਾ ਕਰਾਉਂਦਾ ਹੈਗਾ, ਕਹਿੰਦਾ ਵਧੀਆ ਹੈ, ਉਹ ਮਾੜੇ ਥਾਂ ਨਹੀਂ ਖੜਾਉਂਦਾ ਕਹਿੰਦਾ ਆਪਾਂ ਨੂੰ।
ਉਹ ਭਾਈ ਕੁੜੀਆਂ ਦਾ 1% ਵੀ ਲਾਂਭਾ ਨਹੀਂ ਆਉਂਦਾ ਹੈਗਾ, ਮੈਂ ਬੈਠਾਂਗਾ। ਨਾਲੇ ਇਹਨਾਂ ਦਾ ਪਿਓ ਮੇਰਾ ਦੋਸਤ ਹੈ, ਇਹੋ ਜੀ ਗੱਲ ਥੋੜੀ ਆ ਮੈਂ ਉਹਦੇ ਨਾਲ ਕੋਈ ਠੱਗੀ ਠੋਰੀ ਕਰਾਉਂਗਾ।
ਹਾਂ ਭਾਈ, ਐ ਤਾਂ ਆਪਾਂ ਮਿਲੇ ਤੀਗੇ ਇੱਕ ਵਿਆਹ 'ਚ, ਤੇ ਉਦੋਂ ਇਹਨਾਂ ਨੇ ਮੈਨੂੰ ਦੱਸਿਆ ਤੀਗਾ, ਕਹਿੰਦੇ ਮੇਰਾ ਦੋਸਤ ਹੈ ਇਹ, ਉਦੋਂ ਦੇਖਿਆ ਤੀ ਬਾਈ ਮੈਂ ਤੈਨੂੰ।
ਹਾਂ।
ਤੁਸੀਂ ਭਾਈ ਪਿੱਛੇ ਕਿਉਂ ਬਹਿ ਗਏ? ਇੱਧਰ ਆ ਕੇ ਬਹਿ ਜਾਓ ਸਾਹਮਣੇ।
ਭਾਈ ਸੰਗਦੇ ਨੇ ਇਹ ਬਾਹਲਾ, ਕਦੇ ਗਏ ਨਹੀਂ ਬਾਹਰ ਅੰਦਰ ਜੇ ਬਾਹਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਦੇਖ ਬਾਈ ਮਿਸਰੇ, ਘਰ-ਬਾਰ ਤੇਰੇ ਸਾਹਮਣੇ ਆ, ਮੁੰਡੇ ਤੇਰੇ ਸਾਹਮਣੇ ਨੇ, ਤੇ ਜ਼ਮੀਨ ਜਾਇਦਾਦ ਤਾਂ ਭਾਈ ਤੈਨੂੰ ਮੈਂ ਦਿਖਾ ਦਿੰਦਾ, ਨਾਲੇ ਸੰਦ ਸੰਦਾੜਾ ਦਿਖਾ ਦੇਣਾ।
ਚੱਲ ਭਾਈ, ਮੈਂ ਚਾਹ ਕਰਕੇ ਲਿਆਉਣੀ ਤੁਹਾਡੇ ਖਾਤਰ।
ਚਲੋ ਭਾਈ ਬਣਾਓ ਚਾਹ, ਆ ਜਾ ਮੈਂ ਤੈਨੂੰ ਦਿਖਾਉਣਾ ਕਾਰੋਬਾਰ, ਨਾਲੇ ਬਾਣ ਵਾਲਾ ਦਿਖਾ ਦੇਣਾ।
ਬਾਈ ਓਏ, ਇਹ ਆਪਣੀ ਗਾਂ ਦੇਖਣ ਆਏ ਨੇ?
ਉਹ ਕੋਣ ਉਹ ਤਾਂ ਕਣਕ ਕਣਕ ਕਰੀ ਜਾਂਦੇ ਸੀ, ਜ਼ਮੀਨ ਜ਼ਮੀਨ ਕਣਕ ਦੇਖਣ ਆਇਆ, ਹਰੀ ਹੋਈ ਆ ਕਿ ਨਾ।
ਮੈਨੂੰ ਤਾਂ ਲੱਗਦਾ ਗਾਂ ਦੇਖਣ ਆਏ ਨੇ, ਇੱਧਰ ਬਾਗੇ ਪਸ਼ੂਆਂ ਕਣੀ।
ਕੋਲੋਂ ਆਪਾਂ ਹੱਥ ਮਾਰੀ ਜਾਂਦਾ ਉਧਰ, ਮੈਂ ਦੇ ਭੱਜ ਕੇ ਆਇਆ ਬਾਹਰੋਂ।
ਉਹ ਬਾਈ, ਆਪਾਂ ਦੇਖ ਕੇ ਆਈਏ, ਆਪਣੀ ਕਣਕ ਨਾ ਮੱਧ ਦੇਣ ਕਿਤੇ ਉਹ।
ਨਾ ਬਈ, ਮਾਰੀ ਜਾਂਦਾ ਹੈਗਾ, ਮਸਾਂ ਤੋਂ ਆਏ ਨੇ ਇਹ।
ਮਸਾਂ ਹਜੀ ਹੋਈ ਆ ਕਣਕ।
ਨਾ ਬਈ, ਆਪਾਂ ਨਹੀਂ ਆਉਂਦੇ ਹੈਗੇ, ਬੇਬੇ ਕੁੱਟੂਗੀ। ਮੈਂ ਚਾਹ ਪੀ ਕੇ ਜਾਊਂਗਾ, ਬਿਸਕੁਟ ਖਾਊਂ।
ਨਾ, ਮੈਂ ਤਾਂ ਭੁਜੀਆ ਖਾਊਂਗਾ, ਬਿਸਕੁਟ ਨਹੀਂ ਮੈਂ ਖਾਂਦਾ।
ਮੈਂ ਦੇਖਿਆ ਬੇਬੇ ਦੋ ਡੱਬੇ ਲਈ ਆ।
ਬਿਸਕੁਟਾਂ ਦੀਆਂ ਭੁਜੀਆ ਲਈ ਗਿਆ ਬੇਬੇ?
ਹੂੰ। ਹਾਂ, ਮੈਂ ਦੇਖੀ ਆ 100 ਚ ਲਕੋਈ ਆਉਂਦੀ ਸੀ।
ਭੁਜੀਆ ਵੀ। ਮੈਂ ਤਾਂ ਭੁਜੀਆ ਖਾਊਂ ਫਿਰ ਕੱਲਾ।
ਮੈਂ ਖਾਊਂ ਸਾਰਾ ਬਾਈ।
ਆਹ ਦੇਖ ਬਾਈ, ਆਹ ਵੱਡਾ ਟਰੈਕਟਰ ਇਹ ਤਾਂ ਰਾਜਸਥਾਨ ਠੇਕੇਦਾਰੀ ਉਧਰ ਕਰਦਾ ਨਹੀਂ ਉਹ, ਇਹਨਾਂ ਦਾ ਪਿਓ ਉੱਥੇ ਲੈ ਜਾਂਦਾ ਹੁੰਦਾਗਾ। ਆਹ ਟਰੈਕਟਰ ਇੱਕ ਨਵਾਂ ਲੈਤਾ ਸੀ, ਇਹ ਖੇਤੀ ਵਾਸਤੇ ਲੈਤਾਗਾ ਹੁਣ। ਤੇ ਆ ਜਾ ਨਾਲੇ ਤੈਨੂੰ ਵਾਹਣ ਦਿਖਾਉਣਾਗਾ।
ਅਬ ਚਾਹ ਪੀ ਕੇ ਖੇਡਣ ਚੱਲਾਂਗੇ।
ਸਾਈਕਲ ਮੈਂ ਲਊਂਗਾ ਨਾਲੇ, ਕਦੇ ਸਾਈਕਲ
ਹਾਂ,
ਸਮਝਾ ਦਾਂ ਬੌਲਿਆਂ ਨੂੰ।
ਚੱਕ ਲੈ ਬਾਈ, ਮੇਰਾ ਸਾਈਕਲ ਆ ਉਹ।
ਸਾਈਕਲ ਤਾਂ ਤੂੰ ਚਲਾ ਲਈ, ਚਾਹ ਪੀ ਕੇ ਚੱਲਾਂਗੇ ਆਪਾਂ।
ਹਾਂ, ਚੱਲਾਂਗੇ, ਖੇਤ ਚੱਲਾਂਗੇ।
ਬੇਬੇ,
ਵੀ ਮੈਂ ਤੁਹਾਨੂੰ ਐਂ ਕਹਿਨੀ ਆ,
ਚਾਹ ਤਾਂ ਲਿਆ ਦੇ ਬੇਬੇ ਸਾਨੂੰ।
ਪਹਿਲਾਂ ਮੈਂ ਤੁਹਾਨੂੰ ਨਾਲ ਗੱਲ ਕਰਦੀ ਆ, ਇਹ ਤੁਹਾਨੂੰ ਦੇਖਣ ਆਏ ਨੇਗੇ, ਵਿਆਹ ਕਰਨਾ ਤੁਹਾਡਾ ਹੈ।
ਅੱਛਾ,
ਸਾਡਾ ਵਿਆਹ ਬੱਲੇ, ਬਣ ਗਈ ਗੱਲ।
ਵਿਆਹ ਹੋਊਗਾ ਆਪਣਾ ਓਏ। ਓਏ,
ਤੇ ਉਹ ਨਾ ਜਦੋਂ ਮੈਂ ਬਿਸਕੁਟ ਧਰੂੰਗੀ, ਚਾਹ ਧਰੂੰਗੀ, ਕੱਲੀ ਚਾਹ ਚੱਕ ਲਿਓ, ਕਿਤੇ ਬਿਸਕੁਟ ਨਾ ਚੱਕ ਲਿਓ, ਉਹੀ ਬੌਲਿਆਂ ਵਾਂਗੂ ਕਰੀ ਜਾਓ, ਉਹ ਮੁੜ ਜਾਣਗੇ ਫਿਰ।
ਹੁਣ ਤਾਂ ਭੁੱਖ ਲੱਗੀ ਪਈ ਆ ਗਈ।
ਨਹੀਂ
ਬਿਸਕੁਟ ਖਾਣੇ ਦੀ ਮੈਂ, ਤੂੰ ਇਹ ਬਿਸਕੁਟ ਕਹਿੰਦਾ, ਮੈਂ ਤਾਂ ਭੁਜੀਆ ਖਾਣਾ ਕੱਲਾ।
ਨਹੀਂ, ਹਜੇ ਕੁਛ ਨਹੀਂ ਖਾਣਾ ਤੁਸੀਂ, ਕੱਲੀ ਚਾਹ ਹੀ ਪੀ ਲਿਓ ਚੱਕ ਕੇ, ਮਗਰੋਂ ਖਾ ਲਿਓ ਜਿਹੜਾ ਕੁਛ ਖਾਣਾ ਹੋਇਆ। ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਖਾਤਰ। ਨਾਲੇ ਐਂ ਕਰੋ, ਉੱਥੋਂ ਮੇਜ਼ ਲਿਆ ਕੇ ਧਰ ਲਓ ਉਰੇ, ਮੈਂ ਉੱਤੇ ਚਾਹ ਧਰ ਦੂੰ, ਨਾਲੇ ਬਿਸਕੁਟ ਧਰ ਦੂੰ ਉਹਨਾਂ ਨੂੰ।
ਚੱਲ ਚੱਕ ਲਈ ਬਾਈ।
ਲਿਆ, ਤੂੰ ਚੱਕ ਲਿਆ ਫਿਰ।
ਉਹ ਵੱਡਾ ਮੇਜ਼ ਲਿਆਉਣਾ ਸੀ ਚੱਕ ਕੇ ਯਾਰ।
ਉਹ ਆਹ ਕੱਟਾ ਬੜਾ ਦਾਗਾ ਆਪਾਂ ਨੂੰ ਕਿਹੜਾ ਬਿਸਕੁਟ ਦੇਣਗੇ?
ਮੈਂ ਤਾਂ ਖਾਊਂ।
ਮੰਮੀ ਨੇ ਕਿਹਾ ਖਾਣਾ ਹੀ ਨਹੀਂ ਹੈਗਾ ਬਾਈ, ਕੁੱਟੂ ਬਾਅਦ ਚ ਗਾਲਾਂ ਦੇ ਨਾਲੇ।
ਕੁਛ ਨਹੀਂ ਹੁੰਦਾ, ਮੈਂ ਚੱਕ ਕੇ ਹੀ ਭਾਜੂ।
ਨਾ ਬਾਈ, ਇਹ ਨਹੀਂ ਗੱਲ ਕਰਨੀ ਹੈਗੀ, ਫਿਰ ਮੈਂ ਖੇਡਣਾ ਨਹੀਂ ਤੇਰੇ ਨਾਲ।
ਆਪਾਂ ਦੇਖਣ ਵਾਲੇ ਆਏ ਹਾਂ।
ਦੇਖਣ ਵਾਲੇ ਆਏ ਨੇ ਵਿਆਹ, ਬਹੂ ਆਉਣਗੀਆਂ।
ਫਿਰ ਬਿਸਕੁਟ ਵਾਲੇ ਖਾਇਆ ਕਰਾਂਗੇ ਆਪਾਂ ਹਨਾ।
ਉਹ ਤਾਂ ਝੱਟ ਦੇਖੀ, ਉਹ ਤਾਂ ਬਾਹਲੇ ਖਾ ਗਏ।
ਕਿਉਂ ਬਾਈ, ਲੱਗਦਾ ਨਾ ਸਾਰਾ ਕੁਝ ਠੀਕ?
ਸਾਰਾ ਕੁਝ ਠੀਕ ਹੈ, ਹਾਂ।
ਹਾਂ, ਆ ਜਾ, ਚਾਹ ਪੀਨੇ ਆ ਫਿਰ ਆਪਾਂ। ਲੈ ਬਹਿ ਜਾਓ।
ਆ ਪੀ ਲਓ ਬਈ ਚਾਹ।
ਬਈ ਓਏ, ਇਹਨਾਂ ਨੂੰ ਆਪਾਂ ਐਂ ਪੁੱਛੀਏ ਵੀ ਆਪਾਂ ਆਪਣੇ ਨਾਲ ਇਹਨਾਂ ਦੀ ਕੁੜੀ ਖੇਡਿਆ ਕਰਨੀ ਹੈ।
ਲੈ ਬਈ, ਤੁਸੀਂ ਇੱਧਰ ਨੂੰ ਹੋ ਕੇ ਨਾ ਠੀਕ ਹੋ ਕੇ ਚਾਹ ਪੀ ਲਓ।
ਚੁੱਪ ਕਰ ਜਾ, ਬੇਬੇ ਗਾਲਾਂ ਦੇਊਗੀ।
ਚਾਹ ਪੀ ਲਓ ਫਿਰ ਚਾਹ।
ਕੁਸਰ ਮੁਸਰ ਜੀ ਕਿਵੇਂ ਕਰੀ ਜਾਂਦੇ ਨੇ ਇਹ?
ਨਹੀਂ ਬਈ, ਇਹ ਤਾਂ ਐਂ ਕਹਿੰਦੇ ਨੇ ਵੀ ਕੁੜੀਆਂ ਦੀ ਫੋਟੋਆਂ ਲਿਆਏ ਨੇ, ਮੈਨੂੰ ਪਹਿਲਾਂ ਪੁੱਛ ਕੇ ਹਟੇ ਨੇ।
ਉਹ ਲੈ ਭਾਈ, ਉਹ ਗੱਲਾਂ ਗੱਲਾਂ 'ਚ ਮੈਂ ਫੋਟੋਆਂ ਦਿਖਾਉਣਾ ਤਾਂ ਭੁੱਲ ਹੀ ਗਿਆ। ਉਹ ਮੈਂ ਤੈਨੂੰ ਦਿਖਾਉਣਾ ਭਾਈ ਮੋਬਾਈਲ ਤੇ ਫੋਟੋਆਂ।
ਹਾਂ ਬਈ, ਠੀਕ ਨੇ ਕੁੜੀਆਂ ਦਾ ਤਾਂ ਖੈਰ। ਲੈ ਬਈ, ਆ ਬਿਸਕੁਟ ਵੀ ਖਾ ਲਓ, ਲੈ ਲਓ।
ਲੈ ਭਾਈ, ਆਪਣੇ ਸਾਰਾ ਕੁਝ ਪਸੰਦ ਹੈ। ਘਰੇ ਆਪਣੀ ਭੈਣ ਨਾਲ ਰਾਏ ਕਰਕੇ ਫਿਰ ਤੁਹਾਨੂੰ ਫੋਨ ਤੇ ਦੱਸ ਦਾਂਗੇ।
ਚੱਲ ਠੀਕ ਆ ਭਾਈ, ਤੁਸੀਂ ਕਰੋ ਵਿਆਹ ਦੀ ਤਿਆਰੀ। ਜਦੋਂ ਮਾਮੇ ਦੇ ਪਸੰਦ ਆਵੇ, ਸਾਰਿਆਂ ਦੇ ਪਸੰਦ ਹੀ ਹੋਊਗਾ। ਕੋਈ ਗੱਲ ਨਹੀਂ, ਤੁਸੀਂ ਕਰੋ ਵਿਆਹ ਦੀ ਤਿਆਰੀ।
ਸ਼ਾਬਾਸ਼ ਏ ਭਾਈ, ਕਰੇ ਕਰਾਏ ਬਿਨਾਂ ਨਾ ਹੁੰਦਾ ਨਹੀਂ ਹੁੰਦਾ ਰਿਸ਼ਤਾ। ਚੱਲ ਵਧੀਆ, ਜੇ ਤੂੰ ਕਰਾ ਦੇਂਗਾ ਤਾਂ ਵਧੀਆ।
ਨਾ ਨਾ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਆ ਭਾਈ, ਸਾਰਾ ਕੁਝ ਪਸੰਦ ਆ ਤੇ ਤੁਸੀਂ ਕਰੋ ਤਿਆਰੀਆਂ। ਬਾਕੀ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗਾ ਤੇ ਕੋਈ ਦਿਨ ਨਿਕਲਿਆ ਹੋਇਆ ਤੁਹਾਨੂੰ ਆਪਾਂ ਦੱਸਾਂਗੇ, ਠੀਕ ਹੈ?
ਹਾਂ ਬਈ, ਫੋਨ ਤੇ ਦੱਸ ਦਿਓ।
ਹਾਂ, ਚਲੋ ਚੰਗਾ ਭਾਈ।
ਚੰਗਾ ਬਈ। ਵੇ ਪੁੱਤ।
ਓਏ ਇਹ ਤਾਂ ਮੇਰਾ ਤਾਂ ਖਾਲੀ ਆ ਯਾਰ।
ਇਹ ਨਹੀਂ, ਮੇਰੇ ਕੋਲ ਤਾਂ ਆਪਣੀ ਹੈਗਾ ਬਾਈ।
ਵੇ ਤੁਸੀਂ ਮੰਜੇ ਤੇ ਬਹਿ ਕੇ ਖਾ ਲਓ, ਮੈਂ ਕੀ ਕਰਾਂ ਇਹਨਾਂ ਦਾ ਬੌਲਿਆਂ ਦਾ। ਚੱਲ ਇਹਨਾਂ ਦਾ।
ਬਾਈ ਦੇ ਮੈਨੂੰ ਵੀ ਦੇ।
ਨਾ ਬਾਈ, ਇੱਕ ਆਇਆ ਤਾਂ ਇੱਕ ਹੈਗਾ, ਮੈਂ ਨੀ ਦਿੰਦਾ ਹੈਗਾ।
ਆ ਤਾਂ ਖਾਲੀ ਆ ਜਮੀ ਯਾਰ। ਉਹ ਮੈਨੂੰ ਵੀ ਦੇ ਬਾਈ ਯਾਰ।
ਮੈਂ ਨੀ ਦਿੰਦਾ ਹੈਗਾ ਬਾਈ, ਮੈਂ ਨੀ ਦਿੰਦਾ।
ਵੀ ਜੇ ਕਹਿਣ ਮੈਨੂੰ ਵੀ ਦੇ।
ਨਾ ਨਾ, ਮੈਂ ਨੀ ਦਿੰਦਾ। ਦੋ ਨੇ ਦੋ, ਇੱਕ ਦੇ ਲਾ ਇੱਕ, ਇੱਕ ਦੇ ਊਂ ਇੱਕ, ਇੱਕ ਲੜਾ।
ਬੂ ਮੈਂ ਮਰ ਜਾ, ਇੰਨਾ ਚਿਰ ਮਸਾਂ ਬਿਠਾ ਕੇ ਰੱਖੇ ਨੇ, ਮੈਨੂੰ ਤਾਂ ਉਦੋਂ ਹੀ ਡਰ ਲੱਗਦਾ ਸੀ ਕਿਤੇ ਉਹਨਾਂ ਦੇ ਸਾਹਮਣੇ ਹੀ ਨਾ ਇਹੋ ਜਿਹਾ ਕੁਛ ਕਰਨ ਲੱਗ ਜਾਣ। ਚੱਲ ਵਿਆਹੀ ਜਾਣਗੇ।
ਦੋਨੇ ਦੇ ਬਾਈ, ਮੈਂ ਤਾਂ ਦੋਨੇ ਲੂੰ ਯਾਰ।
ਹੈ, ਮੇਰੀ ਜਾਨ ਤਾਂ ਛੁੱਟੂਗੀ ਇਹਨਾਂ ਤੋਂ, ਆਪੇ ਉਹ ਕਰ ਲੈਣੀਆਂ ਜਾਈਆਂ।
ਆ ਮੈਨੂੰ ਦੋ, ਮੈਂ ਤਾਂ ਦੋਨੇ ਦਵਾ ਫੜਾ ਬਿਸਕੁਟ।
ਕੀ ਕਰਾਂ ਮੈਂ ਇਹਨਾਂ ਦਾ ਬੌਲਿਆਂ ਦਾ।
ਨਾ ਕੋਲ ਹੋਰ ਹੈਗਾ, ਅੰਦਰ ਹੈਗੇ ਨੇ, ਲਿਆਈ ਆ Short ਕਿਲੋ ਹੋਈ ਸੀ।
ਵੇ ਹੋਰ ਲਿਆ ਦਾਂਗੇ ਕੋਈ ਨਹੀਂ ਦੁਕਾਨ ਤੋਂ, ਕਿਉਂ ਨਹੀਂ ਟਿਕਦੇ ਤੁਸੀਂ?
ਮੈਂ ਤਾਂ
ਕਿੱਥੇ ਲਹੂ ਪੀਤਾ ਹੈਗਾ ਮੇਰਾ ਇਹਨਾਂ ਨੇ। ਆਏ ਗਿਆ ਵੀ ਨਹੀਂ ਦੇਖਦੇ, ਬੈਠੇ ਖੜਾ।
ਖੇਡਣ ਚੱਲੀਏ ਆਪਾਂ?
ਦੰਦਾ ਨਹੀਂ ਮਤਾ।
ਨਾ, ਆਪਾਂ ਖੇਡਣ ਚੱਲੀਏ, ਮੈਂ ਤਾਂ ਖਾਂਦਾ ਨਹੀਂ ਯਾਰ। ਮੈਂ ਤਾਂ ਖਾ
ਕਿੱਥੋਂ ਬੋਲੇ ਮੱਥੇ ਵੱਜੇ ਨੇ ਮੇਰੇ।
ਆ ਜਾ, ਖੇਡਣ ਚੱਲੀਏ।
ਚਲੋ।
ਆਪ ਤਾਂ ਬਹਿ ਗਿਆ ਰਾਜਸਥਾਨ ਚ ਜਾ ਕੇ, ਮੈਂ ਇਹਨਾਂ ਨਾਲ ਦੱਸ ਕੀ ਕਰਾਂ।
ਲੈ ਕੰਮ ਤਾਂ ਸਾਰੇ ਹੋ ਗਏ, ਆ ਜਾ ਮੰਜੇ ਤੇ ਬਹਿਣਾ ਧੁੱਪੇ।
ਚੱਲ।
ਬੇਬੇ ਪਤਾ ਨਹੀਂ ਕਿੱਧਰ ਭੱਗ ਗਈ।
ਇੱਥੇ ਗਈ ਹੋਣੀ ਆ ਕਿਸੇ ਦੇ।
ਹਾਂ, ਉਹ ਵੀ ਪਤਾ ਨਹੀਂ ਕਿੱਧਰ ਭੱਗ ਗਏ।
ਤੇ ਫਿਰਦੇ ਹੋਣਗੇ ਕਮਲ ਕੁੱਟਦੇ ਕਿਤੇ।
ਹੋਰ ਕਿੱਥੇ ਕਮਲੇ ਨਾ ਬਾਪੇ।
ਕੱਟ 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 ਕੱਟ। ਬਠਿੰਡਾ ਬੁਢਲਾਡਾ, ਬਠਿੰਡਾ ਬੁਢਲਾਡਾ, ਬਠਿੰਡਾ। ਇਹ ਨਾ ਛੇੜ ਬਾਈ, ਤੂੰ ਇੱਥੇ ਨਾ ਬੈਠ, ਉੱਧਰ ਇੱਥੇ ਤਾਂ ਮੇਰੀ ਬਹੂ ਬੈਠੂਗੀ, ਤੂੰ ਉੱਧਰ ਬੈਠ।
ਮੈਂ ਬੈਠੂ ਬਈ ਉਰੇ। ਬਈ ਮੇਰੀ ਬਹੂ ਬੈਠੂਗੀ।
ਕੱਟ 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 ਕੱਟ।
ਹਾਂ ਬਈ, ਮੈਂ ਬੇਬੇ ਨੂੰ ਬੋਲ ਮਾਰ ਦੂੰਗਾ, ਤੇਰਾ ਆਖਣਾ ਦੱਸਿਆ ਨਹੀਂ।
ਇੱਧਰ ਬਹਿ ਜਾ ਤੂੰ ਇੱਥੇ ਬਹਿ ਜਾ।
ਨਾ ਬਈ, ਮੈਂ ਬੈਠੂ ਇੱਥੇ, ਮੈਂ ਬੈਠੂ, ਮੈਂ ਚਲਾ।
ਤੂੰ ਆ ਤੋੜ ਦੇਗਾ ਤੂੰ।
ਵਿੱਚ ਮਰੇਗਾ ਤੂੰ, ਮੈਂ ਚਲਾਊ।
ਮੈਂ ਤੂੰ ਬਹਿ ਜਾ।
ਡਬਾ ਡਬਾ ਡਾ।
ਟਕ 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 ਟੱਕਰੀ ਜਾਂਦਾ ਮੈਂ ਪੂਰਾ।
ਬਸ ਬ੍ਰੇਕ ਮਾਰ, ਉਹ ਚੜਾ ਲੈ, ਬਹੂ ਨੂੰ ਚੜਾ ਮੈਂ ਬੇਟਾ ਦੀ ਨਹੀਂ, ਤੂੰ ਇੱਧਰ ਆ, ਮੈਂ ਇੱਥੇ ਬਹਾਉ ਹੁਣ।
ਨਾ, ਇੱਥੇ ਬੈਠੂਗੀ ਮੇਰੀ ਬਹੂ ਤਾਂ।
ਚਲੋ ਚੜਾ ਕੇ ਲਈ ਬਈ, ਆ ਤੂੰ ਆਦਾ ਮਾਰਦਾ ਨਹੀਂ।
ਕੱਟ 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 ਕੱਟ। ਓਏ ਵਿਕਰਾ, ਜਿਹੜੀਆਂ ਆਪਣੀਆਂ ਬਹੂ ਪਾਊਡਰ ਜਿਹਾ ਨਹੀਂ ਲਾਉਂਦੀਆਂ ਹੁੰਦੀਆਂ ਮੂੰਹ ਤੇ, ਉਹ ਲਾਈਏ ਆਪਾਂ।
ਹਾਂ ਹਾਂ, ਚਿੱਟਾ ਚਿੱਟਾ ਉਹ ਲਾ ਹਾਂ, ਗੋਰੇ ਹੋ ਜਾ ਘਾਟ ਸੋਹਣੇ ਬਣਾਂਗੇ ਆਪਾਂ ਵੀ।
ਆਪਾਂ ਵੀ ਸੋਹਣੇ ਬਣ ਜਾਂਗੇ ਪੂਰੇ। ਚੱਲੀਏ, ਲਾਈਏ ਚੱਕ ਕੇ ਫਿਰ।
ਹਾਂ ਚਲੋ।
ਗੱਡੀ ਉਧਰ ਮੋੜਦਾ ਕਿ ਤੁਰ ਕੇ ਚੱਲੀਏ?
ਨਾ ਖੜਾ ਲਾ, ਡਿੱਗਣਾ ਪਈਏ।
ਚੱਲ ਚੱਲ, ਰੁਕ ਗਈ, ਰੁਕ ਗਈ ਗੱਡੀ ਤਾਂ, ਆ ਜਾ।
ਟੈਂ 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 ਟੈਂ। ਦੇਖ ਓਏ, ਇਹਦੇ ਨਾਲ ਬਣਦਾ ਚਿੱਟੇ ਚਿੱਟੇ।
ਸਾਰੇ ਐਂ ਲਾ ਲੈ, ਹੱਥਾਂ ਤੇ ਲਾ ਲੈ, ਸਾਰੀਆਂ ਤੇ,
ਉਹ ਇੱਥੇ ਵੀ ਲਾਉਂਦੇ ਨੇ।
ਮੂੰਹ ਤੇ ਵੀ ਲਾ ਲੈਣੇ।
ਔਰ ਉੱਤੇ ਤੇ
ਬਾਲਾ ਤਕੜਾ ਰੰਗ ਹੋ ਜੂ ਆਪਣਾ ਤਾਂ ਚਿੱਟਾ। ਸਾਰੀਆਂ ਬੁੜੀਆਂ ਲਾ ਲੈਣੀਆਂ ਨੇ ਇਹ ਐਂ ਕਰਕੇ।
ਸੋਹਣੇ ਬਣ ਜਾਂਗੇ ਆਪਾਂ ਫਿਰ।
ਹੂੰ।
ਫਿਰ ਆਪਣੇ ਘਰਾਂ ਆਈਆਂ ਆਪਾਂ ਨੂੰ ਉਹ ਨਹੀਂ ਕਹਿੰਦੀਆਂ ਹੈਗੀਆਂ ਵੀ ਕਾਲੇ ਹੋ।
ਜਗਾ ਕਨ ਅਮਰੂਦ ਤੋੜ ਕੇ ਲਿਆ, ਖਾਈਏ, ਭੁੱਖ ਲੱਗੀ ਪਈ ਆ।
ਮੈਂ ਤੋੜ ਕੇ ਲਿਆਵਾਂ?
ਤੂੰ ਲਿਆ ਹੋਰ।
ਲਿਆਉਣੀ ਆ। ਤਾਂ ਉੱਚੇ ਹੀ ਵਾਲਿਆ, ਮੇਰਾ ਹੱਥ ਹੀ ਨਹੀਂ ਜਾਣਾ। ਹਾਏ ਮੈਂ ਮਰ ਜਾ, ਕੀ ਹਾਲ ਕੀਤਾ ਪਿਆ। ਰਮਨ ਦੇਖੀ ਆ ਕੇ ਆ, ਇਹਨਾਂ ਨੇ ਸਾਰਾ ਸਮਾਨ ਖਰਾਬ ਕਰਤਾ।
ਕੀ ਹੋ ਗਿਆ?
ਆਹ ਦੇਖ ਲੈ ਇਹਨਾਂ ਦੇ ਚੱਜ, ਪਤਾ ਨਹੀਂ ਕਿਹੜੇ ਵੇਲੇ ਸਮਾਨ ਚੱਕ ਲੈ ਕੇ। ਮੈਂ ਤੇ ਲਕੋ ਲਕੋ ਰੱਖ ਦਿਆਂਗੀ, ਤੇਰੇ ਹੀ ਲੈ ਗਏ ਮੈਨੂੰ ਲੱਗਦਾ ਚੱਕ ਕੇ।
ਅੱਛਾ ਬੂ ਮੈਂ ਮਰ ਜਾ, ਲੈ ਕਾਮਲੇ ਕਿਸੇ ਥਾਂ ਨੇ ਕਿਵੇਂ ਲੱਗੇ ਪਏ ਨੇ।
ਫੜਾਓ ਇੱਧਰ ਸਾਡਾ ਸਮਾਨ। ਬਈ ਇਹਨਾਂ ਨੇ ਤਾਂ ਲਹੂ ਪੀ ਲਿਆ।
ਹੋਰ ਬੇਬੇ ਨੂੰ ਦੱਸ ਦੇ ਚੱਲ ਕੇ, ਜਮੀ ਅਕਲ ਨਹੀਂ ਹੈਗੀ, ਸਾਰਾ ਸਮਾਨ ਖਰਾਬ ਕਰਤਾ। ਐ ਲਾਉਂਦੇ ਹੁੰਦੇ ਨੇ, ਲੈ ਕਿਵੇਂ ਕਾਮਲੇ ਵਾਂਗੂ ਲਾਈ ਨੇ। ਚੱਲ ਬੇਬੇ ਨੂੰ ਦੱਸ ਦੇਂਗੇ ਜਾ ਕੇ।
ਬੇਬੇ ਨੂੰ ਕੀ ਦੱਸੇਗੀ? ਮੈਂ ਤਾਂ ਜੀ ਕਰਦਾ ਮੈਂ ਵਗ ਜਾ ਇੱਥੋਂ, ਤੂੰ ਰਹਿ ਲੈ ਜੇ ਇੱਥੇ ਰਹਿਣਾ। ਇਹਨਾਂ ਤਾਂ ਦਿਮਾਗ ਖਲਾ ਰੱਖਿਆਗਾ।
ਕਰਦੇ ਆ ਬੇਬੇ ਨਾਲ ਗੱਲ, ਆ ਜਾ।
ਓਏ ਉਹ ਆ ਗਈਆਂ, ਉਹਨਾਂ ਨੂੰ ਪਤਾ ਲੱਗ ਗਿਆ, ਬੀਬੀ ਤੋਂ ਕਟਾਉਣਗੀਆਂ। ਆਪਾਂ ਚੱਲੀਏ ਭੱਜ ਕੇ ਖੇਤ, ਖੇਤ ਭੱਜ ਚੱਲ,
ਭੱਜ ਉੱਡ ਜਾ, ਭੱਜ ਮੈਂ ਵੇਖ ਲੁੱਕ ਕੇ।
ਭੱਜ ਲਾ ਓਏ।
ਤੂੰ ਵੀ ਨਾ ਉਦੋਂ ਊਈਂ ਮੰਮੀ ਦੇ ਮਗਰ ਲੱਗ ਗਈ, ਅਕੇ ਮਾਮਾ ਸਾਕ ਕਰਾਉਂਦਾ ਆ, ਕਮਲੇ ਪੱਲੇ ਪਾਤੇ।
ਮੈਨੂੰ ਕੀ ਪਤਾ, ਮੈਨੂੰ ਕੀ ਪਤਾ ਸੀ ਵੀ ਇਹੋ ਜਿਹਾ ਕੁਛ ਹੋਊਗਾ।
ਮੇਰਾ ਤਾਂ ਅੱਧਾ ਦਿਮਾਗ ਕਰਤਾ ਇਹਨਾਂ ਨੇ, ਮੇਰੇ ਤਾਂ ਕੰਮ ਕੀਤੀ ਪਈਆਂ ਗੀ।
ਹੋਰ ਕਿਤੇ ਲਿਜਾਣ ਜੋਗਰੇ ਵੀ ਨਹੀਂ ਇਹਨਾਂ ਨੂੰ।
ਕੁੜੇ ਕੀ ਹੋ ਗਿਆ, ਕਾਹਦਾ ਰੌਲਾ ਪਾ ਰੱਖਿਆ ਤੁਸੀਂ?
ਰੌਲਾ ਨਾ ਪਾਈਏ, ਹੋਰ ਕੀ ਕਰੀਏ? ਉਹ ਕਮਲਿਆਂ ਨੇ ਸਾਡਾ ਦਿਮਾਗ ਖਲਿਆ ਰੱਖਿਆ ਆ। ਸਾਰਾ ਪਾਊਡਰ ਦਾ ਡੱਬਾ ਮੂੰਹ ਤੇ ਲਿਪੀ ਬੈਠੇ ਸੀ, ਹੁਣ ਭੱਜ ਗਏ ਖੇਤ ਨੂੰ, ਅੱਕੇ ਬੀਬੀ ਕੁੱਟੂਗੀ। ਜਦੋਂ ਸਾਨੂੰ ਪਤਾ ਸੀ ਵੀ ਤੁਹਾਡੇ ਮੁੰਡੇ ਸਿੱਧਰੇ ਨੇ, ਫਿਰ ਸਾਡੀ ਕਿਉਂ ਜ਼ਿੰਦਗੀ ਖਰਾਬ ਕੀਤੀ ਸੀ?
ਕੁੜੇ ਫੇਰ ਕੀ ਹੋ ਗਿਆ, ਪਾਊਡਰ ਹੀ ਲਾਇਆ ਹੈਗਾ, ਕੋਈ ਮਿੱਟੀ ਤਾਂ ਨਹੀਂ ਉਹਨਾਂ ਨੇ ਥੱਪੀ ਹੈਗੀ, ਤੁਸੀਂ ਵੀ ਤਾਂ ਲਾਉਣੀ ਹੋਈ ਹੋ ਪਾਊਡਰ।
ਲੈ ਦੇਖ ਲੈ, ਕਹਿ ਦੇ ਇਹਨੂੰ, ਇਹ ਤਾਂ ਉਹਨਾਂ ਦੀ ਸਾਈਡ ਲੈਂਦੀ ਹੈਗੀ। ਹੁਣ ਤੂੰ ਗੱਲ ਕਰ ਲੈ ਬੇਬੇ ਉਹਨਾਂ ਨਾਲ, ਸਾਡਾ ਸਾਰਾ ਸਮਾਨ ਕੱਲ ਨੂੰ ਅੱਜ ਪਾਊਡਰ ਚੱਕਿਆ, ਕੱਲ ਨੂੰ ਕੁਛ ਹੋਰ ਚੱਕ ਕੇ ਸਿੱਟੇ ਆਉਣਗੇ ਬਾਹਰੇ।
ਚੱਲ ਕੋਈ ਨਾ ਭਾਈ, ਮੈਂ ਆਪੇ ਗੱਲ ਕਰ ਲੈਂਦੀ ਹਾਂ ਉਹਨਾਂ ਨਾਲ, ਮੈਂ ਦੇਖਦੀ ਹਾਂ ਕੀ ਕਰਦੇ ਨੇਗੇ।
ਕਰ ਲਾ।
ਬੌਲੇ ਮੇਰੇ ਕਰਮਾਂ 'ਚ ਧਰੇ ਪਏ ਤੀਗੇ, ਨਾਲ ਮੈਨੂੰ ਸੌ ਸੌ ਗੱਲਾਂ ਇਹ ਕਹਿੰਦੀਆਂ ਨੇਗੀਆਂ। ਬੇ ਵਿਕਰਾ, ਗੋਗੀ, ਬੇ ਕਿੱਧਰ ਨੂੰ ਭਾਗੇ ਹੈ, ਕਿੱਧਰ ਭਾਗੇ? ਲੈ ਆ ਬੈਠੇ ਨੇ ਲੁਕੇ, ਇੱਥੇ ਹੀ ਕਰ ਦਿਓਗੇ ਬੈਠੇ।
ਕੁਝ ਨਹੀਂ ਬੇਬੇ, ਅੱਜ ਤਾਂ ਉਹ ਬੈਠੇ ਸੀ ਖੇਡਦੇ ਸੀ।
ਖੇਡਦੇ ਕੀ ਤੀ, ਉਹ ਟੱਪੀ ਜਾਂਦੀਆਂ ਨੇ, ਕਹਿੰਦੀ ਸਾਡਾ ਸਾਰਾ ਪਾਊਡਰ ਖਰਾਬ ਕਰਤਾ ਉਹਨਾਂ ਨੇ ਕਹਿੰਦੀ।
ਪਾਊਡਰ ਦਾ ਮੈਂ ਤਾਂ ਸੀ ਫਿਰ ਉਹ ਰੰਗ ਗੋਰਾ ਕਰਦੇ ਸੀ ਤਾਂ ਲਾਉਂਦੇ ਸੀਗੇ।
ਲੈ ਕਰਦੇ ਨੇ ਹੁਣ ਇਹ ਰੰਗ ਗੋਰਾ, ਹੁਣ ਵਿਆਹ ਹੋ ਗਿਆ ਤੁਹਾਡਾ, ਹੁਣ ਰੰਗ ਗੋਰੇ ਨੂੰ ਦੱਸ ਤੁਸੀਂ ਕੀ ਕਰਨਾ ਹੈਗਾ।
ਹੱਥ ਖਰਾਬ ਰਹੇ ਸੀ ਉਹ ਤੇ ਤਾਂ ਲਾਇਆ ਸੀਗਾ ਅਸੀਂ ਤਾਂ।
ਆਹੋ ਕੰਮ ਹੋ ਗਏ ਇਹਨਾਂ ਦੇ ਹੱਥ,
ਹੋਰ ਅਸੀਂ ਪਾਊਡਰ ਚੱਕਣਾ ਉਹ ਤਾਂ ਮੂੰਹ ਗੋਰਾ ਕਰਦੇ ਸੀ।
ਐਂ ਤਪਾਈ ਜਾਓ ਮੈਨੂੰ ਤੁਸੀਂ।
ਬੇਬੇ, ਰੰਗ ਗੋਰਾ ਕਰਨਾ ਮਾੜੀ ਗੱਲ ਐ? ਸਾਡਾ ਕਾਲਾ ਰੰਗ ਹੋਇਆ ਪਿਆ ਸੀ ਇੰਨਾ, ਅਸੀਂ ਤਾਂ ਪਾਊਡਰ ਲਾ ਲਿਆ।
ਚਲ ਆ ਜਾਓ ਘਰੇ, ਆ ਜਾਓ ਹੁਣ। ਲੈ ਆ ਆ ਗਏ, ਜੇ ਪਾਊਡਰ ਹੀ ਲਾਇਆ ਹੋਰ ਕੀ ਕਰਿਆ ਇਹਨਾਂ ਨੇ ਮਾੜਾ? ਮਾੜੇ ਜਿਹੇ ਚੱਲ ਸਿੱਧੇ ਸਾਦੇ ਨੇ, ਫੇਰ ਕੀ ਹੋ ਗਿਆ, ਤੁਸੀਂ ਉਹੀ ਚਿੰਬੜ ਜਾਣੀ ਹੋਗੀਆਂ।
ਲੈ ਦੇਖ ਲੈ ਗਗਨ, ਬੇਬੇ ਨਾ ਸਿੱਧੇ ਸਾਦੀ ਕਹਿੰਦੀ ਐ, ਸਿੱਧੇ ਸਾਦੇ ਤੇ ਕਾਮਲੇ 'ਚ ਫਰਕ ਨਹੀਂ ਹੁੰਦਾ, ਕਾਮਲੇ ਨੇ ਸਿੱਧੇ ਸਾਦੇ ਕੋਈ ਨਹੀਂ ਹੈਗੇ।
ਨਾ ਕਿਹੜੇ ਪਾਸਿਓਂ ਸਿਆਣੇ ਨੇ ਇਹ? ਸਿਆਣਪ ਵਾਲੀ ਗੱਲ ਹੈਗੀ ਇਹਨਾਂ 'ਚ ਕੋਈ? ਸਾਰਾ ਦਿਨ ਕਮਲ ਪਾਉਂਦੇ ਨੇਗੇ। ਤੁਸੀਂ ਝੂਠ ਬੋਲ ਕੇ ਰਿਸ਼ਤਾ ਲੈ ਲਿਆ, ਸਾਡੀ ਤਾਂ ਜ਼ਿੰਦਗੀ ਖਰਾਬ ਕਰਤੀ ਨਾ। ਹੁਣ ਦੱਸ ਅਸੀਂ ਇਹਨਾਂ ਕਮਲਿਆਂ ਦਾ ਕੀ ਕਰੀਏ?
ਕੌਣ ਲੜੀ ਜਾਨੀ ਆ ਸਾਡੀ ਬੀਬੀ ਨਾਲ? ਅੱਗੇ ਤਾਂ ਨਹੀਂ ਪਾਊਡਰ ਚੱਕਦੇ ਤੁਹਾਡਾ, ਆਪਣਾ ਗਲਤੀ ਨਾਲ ਸਾਥੋਂ ਤਾਂ ਗਲਤੀ ਹੋ ਗਈ, ਅਸੀਂ ਨਹੀਂ ਚੱਕਦੇ ਦੂ ਮੁੜ ਕੇ ਤੁਹਾਡਾ ਪਾਊਡਰ।
ਚੱਲ ਚੰਗਾ ਚੰਗਾ, ਵਗ ਜਾਓ, ਦਿਮਾਗ ਨਾ ਖਰਾਬ ਕਰੋ ਐਵੇਂ।
ਚਲੋ ਹਾਂ ਬਈ, ਤੋੜਾ ਅਮਰੂਦ।
ਨਾ ਤਹਾਂ ਨਹੀਂ ਜਾ, ਐ ਡੰਡੇ ਨਾਲ ਤੋੜਦਾ, ਖੜ ਜਾ ਮੈਂ।
ਨਹੀਂ ਓਏ, ਉਹ ਗੁੜ ਲਾ ਕੇ ਖਾਵਾਂਗੇ ਓਏ।
ਤੂੰ ਗੁੜ ਲਿਆ ਚੱਕ ਕੇ ਅੰਦਰੋਂ, ਮੈਂ ਅਮਰੂਦ ਤੋੜਦਾ, ਗੁੜ ਨਾਲ ਖਾਵਾਂਗੇ ਅਮਰੂਦ ਆਪਾਂ।
ਉਹ ਨਾ ਮੇਰਾ ਬਈ, ਉਹ ਸਾਂਭ ਕੇ ਰੱਖੀ, ਮੈਂ ਗੁੜ ਲਿਆਉਣਾ।
ਲਿਆ ਚੱਕ ਕੇ।
ਆ ਫੜ ਮਰੂਦ ਆਪਦਾ ਬੱਕਰਾ।
ਗੁਰਤਾ ਜਿਹਾ ਜਿੰਦਾ ਲਾਇਆ ਪਿਆ ਬੇਬੇ ਨੇ।
ਹੈ ਨਹੀਂਗਾ।
ਜਿੰਦਾ ਲਾਇਆ ਪਿਆ ਬੇਬੇ ਨੇ ਐਡਾ ਵੱਡਾ।
ਲੁਕੋ ਰੱਖਿਆ।
ਹੋਰ।
ਚੱਲ ਮਰੂਦ ਖਾ ਲਾ ਕਰ ਲਾ ਫਿਰ।
ਆ ਮੇਰਾ ਕੌੜਾ ਹੋ ਜਾਣਾ।
ਹੈਂ?
ਇਹ ਸਵਾਦ ਨਹੀਂ ਆਉਂਦਾ। ਗੁੜ ਨਾਲ ਬੜਾ ਸਵਾਦ ਆ।
ਐ ਗੁੜ ਨਾਲ ਬੜਾ ਵਧੀਆ ਲੱਗੂ ਇਹ ਤਾਂ, ਕੌੜਾ ਜਿਹਾ ਲੱਗਦਾ ਮੈਨੂੰ ਤਾਂ ਆਪ।
ਉਹ ਜਿੰਦਾ ਲਾਇਆ ਪਿਆ, ਫਿਰ ਆਪਣੇ ਲੜਾਈ ਹੋਣ ਵਾਲੇ ਉਹ ਗਾਲਾਂ ਦੇਣਗੀਆਂ।
ਆਪਾਂ ਖੇਡੀਏ।
ਚੱਲ ਖੇਡ ਲੈਂਦੇ ਹਾਂ।
ਖੇਤ ਖੇਤ ਖੇਡਦੇ ਆ। ਚੱਲ।
ਮੈਂ ਜੀ ਬਜੂਗਾ।
ਆ ਜਾ ਫਿਰ, ਉੱਥੇ ਖੇਡ ਲਾਂਗੇ।
ਆਹ ਕੇਰੀ ਮੇਰੀ ਆ ਬਈ, ਇੱਧਰ ਇੱਧਰ ਨਹੀਂ ਨਾ।
ਇੱਧਰਲੇ ਇੱਧਰਲੇ ਪਾਸੇ ਨਾ ਆਈ ਬਾਈ ਤੂੰ।
ਹਾਂ, ਮੈਂ ਝੋਨਾ ਲਾਇਆ ਹੋਇਆ, ਕੱਖ ਕੱਢਦਾ ਮੈਂ ਆਪਦੇ ਕੱਖ ਇੱਧਰ ਕੱਢ ਲੈ ਬਈ, ਠੀਕ ਹੈ?
ਹੂੰ।
ਮੇਰੀ ਕੇਰੀ ਚ ਨਾ ਆਈ।
ਮੈਂ ਮਰ ਜਾ, ਕਿ ਕੀ ਕਰੂੰ ਇਹਨਾਂ ਦਾ। ਲੈ ਦੇਖੀ ਆ ਬੈਠੇ ਲਿਬੜੀ ਜਾਂਦੇ ਨੇਗੇ, ਹਜੇ ਬੀਬੀ ਸਾਨੂੰ ਗੱਲ ਨਹੀਂ ਕਰਨ ਦਿੰਦੀ। ਮੈਂ ਤਾਂ ਕਹਿਨੀ ਆ ਗਗਨ ਨੂੰ ਚੱਕ ਕੇ ਝੋਲਾ ਚੱਲੀ ਆਪਦੇ ਪੇਕੀ ਜਾਈਏ, ਇਹ ਤਾਂ ਥੋੜਾ ਦਿਮਾਗ ਖਾ ਲਿਆ ਦੇਣਗੇ।
ਆ ਜਾ ਯਾਰ, ਉੱਤੇ ਪਤਾ ਯਾਰ, ਤੂੰ ਮੇਰੇ ਉੱਤੇ ਪਾਈ ਨੂੰ, ਮੈਂ ਬੀਬੀ ਨੂੰ ਦੱਸਦਾ ਜਾ ਕੇ ਯਾਰ।
ਮੈਂ ਦੱਸੂਗਾ ਪਹਿਲਾਂ, ਮੈਂ ਤੈਂ ਪਾਇਆ,
ਤੂੰ ਪਾਇਆ ਰੇਤਾ।
ਲੈ ਬੇਬੇ ਆਓ ਦੇਖ ਲੈ, ਬੈਠੇ ਲਿਬੜੀ ਜਾਂਦੇ ਨੇ। ਫਿਰ ਤੂੰ ਕਹਿ ਦਿੰਦੀ ਮੇਰੇ ਮੁੰਡੇ ਸਿੱਧਰੇ ਨੇ, ਭੋਲੇ ਨੇ, ਭਾਲੇ ਨੇ, ਐਂ ਕਹਿੰਦੇ ਨਹੀਂ ਸਾਨੂੰ। ਮੈਂ ਕਹਿਨੀ ਆ ਗਗਨ ਨੂੰ ਅਸੀਂ ਨਹੀਂ ਰਹਿੰਦੀਆਂ ਹੁਣ, ਸਾਡਾ ਤਾਂ ਜੀ ਅੱਕ ਗਿਆ, ਤੂੰ ਤਾਂ ਲਹੂ ਪੀ ਲਿਆ ਸਾਡਾ ਇਹਨਾਂ ਨੇ।
ਕੋਈ ਨਾ ਪੁੱਤ, ਮੈਂ ਸਮਝਾਉਣੀ ਆ, ਤੂੰ ਇੰਨਾ ਨਾ ਉਹ ਕਰ।
ਮੈਂ ਦੱਸਦਾ ਬੇਬੇ ਨੂੰ, ਰੇਤਾ ਪਾਇਆ ਤੂੰ ਮੇਰੇ ਤੇ ਪਹਿਲਾਂ, ਤੂੰ ਪਾਇਆ ਪਹਿਲਾਂ।
ਇਹਨੇ ਪਾਇਆ ਪਹਿਲਾਂ ਪਾਇਆ। ਲੈ ਤੈਂ ਪਾਇਆ ਮੇਰੇ ਤੇ ਬਈ,
ਬੇਬੇ, ਮੇਰੇ ਤੇ ਰੇਤਾ ਪਾਤਾ ਇਹਨੇ, ਦੇਖ ਲੈ, ਖੇਡਦੇ ਖੇਡਦੇ ਨੇ।
ਇਹਨੇ ਪਾਇਆ ਬੇਬੇ ਪਹਿਲਾਂ ਮੇਰੇ ਤੇ, ਬੇਬੇ ਪਹਿਲਾਂ ਇਹਨੇ ਪਾਇਆ ਮੇਰੇ ਤੇ।
ਇਹਨੇ
ਵੇ ਤੁਸੀਂ ਲੜਦੇ ਚੰਗੇ ਨਹੀਂ ਲੱਗਦੇ ਹੈਗੇ ਹੈ। ਹੁਣ ਤੁਸੀਂ ਵਿਆਹੇ ਬਰੇ ਗਏ। ਉਹ ਕਹਿੰਦੀ ਨਾ, ਕਹਿੰਦੀ ਅਸੀਂ ਤਾਂ ਜਾਂਦੇ ਹਾਂ ਪੇਕੀ ਛੱਡ ਕੇ ਇਹਨਾਂ ਨੂੰ, ਕਹਿੰਦੀ ਇਹ ਤਾਂ ਕਾਮਲ ਵਾਲਾ ਮਾਰਦੇ ਨੇ। ਹੁਣ ਦੱਸ ਮੈਂ ਕੀ ਕਰਾਂ?
ਆ ਜਾ, ਹੁਣ ਨਹੀਂ ਆਪਾਂ ਰਹਿੰਦੀਆਂ ਹੈਗੀਆਂ ਜੀ ਕਰਦਾ।
ਚਲ।
ਉਹ ਜਾਂਦੀਆਂ ਨੇ ਓਏ।
ਓਏ ਇਸ ਬਈ ਜਾਣ ਦਿੰਦੇ ਹੈਗੇ।
ਅਸੀਂ ਨੀ ਜਾਣ ਦਿੰਦੇ ਬਈ।
ਪਰਾਂ ਹੋ ਜਾਓ, ਅਸੀਂ ਤਾਂ ਜਾਵਾਂਗੇ, ਸਾਡਾ ਤਾਂ ਦਿਮਾਗ ਖਰਾਬ ਕੀਤਾ ਪਿਆਗਾ।
ਹਾਂ, ਇਹਨਾਂ ਦੀ ਕੀ ਸੁਣਨੀ ਹੈ, ਚਲੋ ਪਰਾਂ।
ਬੇਬੇ ਪਾਗੀਆ।
ਵੇ ਇੱਥੇ ਖੜੇ ਕੀ ਕਰਦੇ ਹੋ? ਰੋਕ ਲਓ ਉਹਨਾਂ ਨੂੰ। ਦੱਸ ਕੀ ਕਰਾਂ ਮੈਂ? ਜਾਂ ਰੋਕ ਲਓ, ਭੱਜ ਕੇ ਜਾਓ।
ਆ ਜਾ।
ਮੈਂ ਨਹੀਂ ਜਾਣ ਦਿੰਦਾ ਭਾਈ, ਨਾ
ਅਸੀਂ ਨੀ ਜਾਣ ਦਿੰਦੇ।
ਨਹੀਂ ਛੱਡ ਦੋ ਸਾਨੂੰ ਤਾਂ, ਕਿੱਥੋਂ ਕਾਮਲਿਆਂ ਨੇ ਲਹੂ ਪੀਤਾਗਾ।
ਬਈ ਜਾਣ ਦਿੰਦੇ।
ਉਹ ਬਾਗੀਆਂ ਓਏ।
ਬੋਗੀ ਉਹਦਾ ਹੁਣ ਮੈਂ ਕਿਹੜਾ।
ਬੀਬੀ, ਇਹ ਬਾਗੀਆਂ ਤਾਂ।
ਵੇ ਬੀਬੀ ਕੀ ਜੰਮਣ ਵਾਲਿਆਂ ਨੂੰ ਰੋਵੇ? ਸਾਨੂੰ ਚੰਗਾ ਭਲਾ ਵਿਆਹ ਤਾਂ ਤੀਗਾ ਹੈ। ਮੈਂ ਵਿਚੋਲੇ ਨੂੰ 100 ਲੱਲੇ ਭੱਬੇ ਮਾਰੇ, ਮਸਾਂ ਉਹਨੇ ਕਰਾਇਆ ਤੀ। ਹੁਣ ਮੈਂ ਦਿੰਨੀ ਆ ਪਤਾ ਸੁਣ, ਖੜ ਜਾਓ। ਇਹ ਲਹੂ ਪੀਤਾ ਇਹਨਾਂ ਨੇ ਮੇਰਾ।
ਪਤਾ ਨਹੀਂ ਬੱਸ ਮਿਲੂਗੀ, ਪਤਾ ਨਹੀਂ ਨਾ ਆਪਾਂ ਨੂੰ।
ਕੋਈ ਨਾ, ਬਹਿ ਜਾਂਗੇ ਉੱਥੇ, 10 ਮਿੰਟ ਆ ਜੂਗੀ, ਪਰ ਇਹਨਾਂ ਕਮਲਿਆਂ ਚੋਂ ਤਾਂ ਖਹਿੜਾ ਛੁੱਟੇ।
ਹੈਂ ਹੋਰ ਹੋਰ ਆ ਖੜਕਾ ਜਿਹਾ ਕਰ
ਮੈਂ ਕਹਿੰਦਾ ਨੂੰ 20 ਵਾਰੀ ਕਹਿਤਾ ਵੀ ਆਖੇ ਲੱਗ ਜਾ ਕਰ, ਆਖੇ ਲੱਗ ਜਾ ਕਰ, ਮੰਨਦੀ ਨਹੀਂ ਹੈਗੀ ਗੱਲ ਨੂੰ।
ਆ ਤਾਂ ਉਹਦੀ ਘਰ ਵਾਲੀ ਕੁੱਟੀ ਜਾਂਦਾ
ਹੈ।
ਨਾ ਕੋਈ ਕੰਮ ਨਾ ਧੰਦਾ, ਮੈਂ
ਉਹਦੀ।
ਹਾਏ, ਕਿਵੇਂ ਕੁੱਟੀ ਜਾਂਦਾ ਉਹਨੂੰ।
ਦਿਮਾਗ ਖਰਾਬ ਕਰ ਰੱਖਿਆ ਸਾਰਾ ਦਿਨ।
ਹਾਏ।
ਹਾਏ, ਆ ਜਾ, ਆਪਾਂ ਤਾਂ ਮੁੜੀ ਚੱਲਦੇ ਆਂ। ਉਹ ਕਾਂਵਲਿਆਂ ਨਾਲੋਂ ਤਾਂ ਇਹ ਏਦੂ ਵੀ ਭੈੜਾ ਹੈ ਤਾਂ।
ਮੁੜ ਕੇ ਚੱਲੀਏ ਹੁਣ?
ਚੀਕਾਂ ਮਾਰੀ ਜਾਂਦੀ ਹੈ, ਦੇਖੀ ਵਿਚਾਰੀ।
ਹਾਏ, ਆਏਂ ਕੁੱਟਦੇ ਹੁੰਦੇ ਨੇ।
ਹੋਰ ਆਪਾਂ ਨੂੰ ਵਿਚਾਰੇ ਕੁਛ ਕਹਿੰਦੇ ਤਾਂ ਨਹੀਂ।
ਹੋਰ ਆਪਾਂ ਨਾ ਚੱਲ, ਆਪਾਂ ਤਾਂ ਘਰੀ ਚੱਲਦੇ ਆ।
ਹੋਰ ਆ ਜਾ।
ਹੋਰ ਲੈ।
ਬੇਬੇ, ਉਹ ਤਾਂ ਬਾਗੀਆਂ ਸਾਡੇ ਮਗਰ ਪੈ ਗਈਆਂ, ਅਸੀਂ ਤਾਂ ਮੁੜਿਆ ਫਿਰ ਹਾਰ ਕੇ।
ਫਿਰ ਮੈਂ ਕੀ ਕਰਾਂ? ਤੁਸੀਂ ਤਾਂ ਤਪਾ ਲਿਆ ਉਹਨਾਂ ਨੂੰ। ਨਾਲੇ ਜਿਹੜੀ ਮੈਨੂੰ ਉਹ ਸੌ ਕੁਛ ਕਹਿੰਦੀਆਂ ਤੇ ਮੈਂ ਤਾਂ ਹਜੇ ਫਿਰ ਚੁੱਪ ਕਰ ਜਾਂਦੀ ਤੀਗੀ। ਤੁਸੀਂ ਤਾਂ ਕਦੇ ਉਹਦੇ ਪਾਊਡਰ ਖਰਾਬ ਕਰ, ਕਦੇ ਕੁਛ ਕਰ, ਕਦੇ ਕੁਛ ਕਰ, ਨਿਚਲੇ ਤਾਂ ਤੁਸੀਂ ਬੈਠੇ ਨਹੀਂ ਹੈਗੇ। ਹੁਣ ਮੈਂ ਵੀ ਕੀ ਕਰ ਸਕਦੀ ਆ, ਦੱਸ ਤੁਹਾਡਾ? ਮੈਂ ਤਾਂ ਤੁਹਾਨੂੰ ਇੱਥੇ ਤੱਕ ਲਿਆਤਾ ਤੀਗਾ, ਹੁਣ ਦੱਸ ਮੈਂ ਕੀ ਕਰਾਂ? ਮੈਨੂੰ ਤਾਂ ਭਾਈ ਕੁਛ ਨਹੀਂ ਪਤਾ ਲੱਗਦਾ।
ਉਹ ਤਾਂ ਮਗਰ ਪੰਜ ਨੇ, ਤੂੰ ਬੇਬੇ ਤੂੰ ਵੀ ਮਗਰ ਪੈ ਗਈ ਸਾਡੇ।
ਹੋਰ ਮੈਂ ਤੁਹਾਨੂੰ ਕੀ ਕਰਾਂ, ਕੀ ਕਰਾਂ ਤੁਹਾਨੂੰ ਮੈਂ ਹੋਰ? ਸਾਰੀ ਉਮਰ ਦਾ ਔਖਾ ਹੋ ਰਿਹਾ ਹੁਣ ਮੈਨੂੰ ਤਾਂ।
ਚੱਲ ਆਪਾਂ ਨੂੰ ਕੁੱਟਦੇ ਮਾਰਦੇ ਤਾਂ ਨਹੀਂ ਹੈਗੇ, ਜਿਹੋ ਜਿਹੇ ਕਾਮਲੇ ਹੈਗੇ ਸਿੱਧਰੇ ਤੁਰੇ ਫਿਰਦੇ ਨੇ।
ਹੋਰ ਆਪੇ ਹੀ ਸੁਧਰ ਜਾਣਗੇ, ਨਾਲੇ ਆਪਣੀ ਮਾਂ ਨੂੰ ਕਿੱਥੇ ਦੁੱਖ ਦੇਵਾਂਗੀਆਂ ਜਾ ਕੇ, ਉਹ ਵੀ ਕੀ ਕਰੂ ਵਿਚਾਰੀ ਕੱਲੀ।
ਉਹ ਆ ਗਏ ਬੇ, ਉਹ ਆ ਗਈਆਂ, ਆ ਗਈਆਂ ਓਏ, ਆ ਗਈਆਂ ਓਏ, ਆ ਗਈਆਂ ਓਏ, ਆ ਗਈਆਂ ਓਏ।
ਲੈ ਦੇਖ ਲਾ।
ਕੀ ਕਰੀਏ ਇਹਨਾਂ ਦਾ ਕਮਲਿਆਂ ਦਾ।
ਹੋਰ ਲੈ ਲੱਗ ਗਏ ਨੱਚਣ।
ਪੁੱਤ, ਤੁਸੀਂ ਵਧੀਆ ਹੋ ਗਿਆ, ਚੰਗਾ ਹੋ ਗਿਆ ਜਿਹੜਾ ਤੁਸੀਂ ਮੁੜ ਆਈਆਂ। ਮੈਨੂੰ ਤਾਂ ਨਾ ਬਾਹਲੀ ਟੈਨਸ਼ਨ ਜੀ ਹੋ ਗਈ ਸੀ।
ਨਹੀਂ ਬੇਬੇ, ਅਸੀਂ ਨਹੀਂ ਜਾਂਦੀਆਂ ਹੈਗੀਆਂ ਹੁਣ। ਤੇ ਉੱਥੇ ਨਾ ਆ ਆਪਣੇ ਇੱਥੇ ਘਰ ਹੈ ਜਿਹੜਾ, ਉਹ ਆਪਦੇ ਘਰਾਂ ਵਾਲੀ ਨੂੰ ਬੁਲਾਈ ਕੁੱਟੀ ਜਾਵੇ। ਅਸੀਂ ਆਖਿਆ ਦੇਖ ਕੇ ਵੀ ਸਾਨੂੰ ਕੁੱਟਦੇ ਤਾਂ ਨਹੀਂ ਹੈਗੇ, ਚੱਲ ਬੌਲੇ ਸਿੱਧਰੇ ਨੇ, ਆਪੇ ਹੀ ਸੁਧਰ ਜਾਣਗੇ। ਹੋਰ ਕੀ ਆ, ਅਸੀਂ ਆਪਦੀ ਮਾਂ ਨੂੰ ਕਿੱਥੇ ਦੁੱਖ ਦੇਵਾਂਗੀਆਂ ਜਾ ਕੇ ਹੁਣ।
ਉਹ ਤਾਂ ਨਾ ਗਵਾਂਢੀ ਹੈ ਜਿਹੜਾ ਆਪਣੇ, ਰੋਜ਼ ਕੁੱਟਦਾ ਹੈ। ਉਹ ਤਾਂ ਵਿਚਾਰੀ ਐਂ ਕੱਟੀ ਜਾਂਦੀ ਹੈ। ਉਹ ਤਾਂ ਜਮਾ ਨਹੀਂ ਪੇਕੀ ਨਹੀਂ ਜਾਂਦੀ, ਕਿਤੇ ਹੋਰ ਨਹੀਂ ਜਾਂਦੀ, ਐਂ ਕੱਟੀ ਜਾਂਦੀ ਹੈ ਵਿਚਾਰੀ ਉਹ ਤਾਂ।
ਚੱਲ ਕੋਈ ਨਾ ਬੇਬੇ, ਜਿਹੋ ਜਿਹੇ ਵੀ ਕਮਲੇ ਸਿੱਧਰੇ ਹੈਗੇ ਨੇ, ਆਪਾਂ ਤਾਂ ਹੀ ਟਾਈਮ ਪਾਸ ਕਰ ਲਾਂਗੇ।
ਜਿਉਂਦੀਆਂ ਰਹੋ ਮੇਰੇ ਧੀਆਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ। ਸਾਡੀ ਹਰ ਇੱਕ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਸਤਪਾਲ ਸ਼ਰਮਾ, ਹਰਮਨ, ਗੁਰਪ੍ਰੀਤ ਸਿੰਘ, ਹਰਜੀਤ ਕੌਰ ਚੀਕਾ, ਗੋਬਿੰਦ ਰਾਮ, ਬੀਨਾ ਰਾਣੀ, ਨਰਿੰਦਰ ਸਿੰਘ, ਦਲਜੀਤ ਕੌਰ USA, Paramjit Singh Gill Canada, Jaspreet Kaur.
ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਤੇ ਤੁਸੀਂ ਵੀ ਕਮੈਂਟ ਕਰਦੇ ਰਹੋ। ਤੁਹਾਡੇ ਨਾਂ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।